ਮੇਰੇ ਲਈ ਭਿੰਡਰਾਂ ਅੱਜ ਵੀ ਜੁੱਤੀ ਥੱਲੇ ਆ, ਮੈਨੂੰ ਮਤਲਬ ਨਹੀਂ ਹੈ। ਜਿਹੜੇ ਸਾਡੇ ਧਰਮ ਦੇ ਲਈ ਮਰਨ ਲਈ ਤਿਆਰ ਬੈਠੇ ਨੇ, 35,000 ਹਿੰਦੂ ਨੂੰ ਕਤਲੇਆਮ ਹੋ ਗਿਆ, ਮੈਂ ਉਹਨਾਂ ਲਈ ਸਿੱਖ ਮਰੇ, ਸੈਂਟਰ ਨੂੰ ਪੁੱਛੋ, ਸਟੇਟ ਨੂੰ ਪੁੱਛੋ, ਹਿੰਦੂਆਂ ਨੇ ਨਹੀਂ ਮਾਰੇ।
ਸਿੱਖ ਮਰ ਗਏ ਸੀਗੇ।
ਇਹ ਸੱਚਾਈਆਂ ਨੇ। ਮਾਸਟਰ ਸਲੀਮ ਨੂੰ ਕਹਤਾ ਕਿ ਇਹ ਜਗਰਾਤਿਆਂ ਤੇ ਮੁਸਲਮਾਨ ਹੈ, ਆਵੇ ਨਾ। ਜੇ ਜਗਰਾਤੇ ਦੇ ਮੁਸਲਮਾਨ ਤੇ ਆਵੇ ਨਾ, ਤਾਂ ਤੁਸੀਂ ਆਪਣੇ ਬੰਟੀ ਬਾਬਾ ਜੀ ਦੇ ਜਾ ਕੇ ਤੁਸੀਂ ਉੱਥੇ ਮਾਸਟਰ ਸਲੀਮ ਦੇ ਕੋਲ ਬਹਿ ਕੇ ਤੁਸੀਂ ਗੱਲਾਂ ਕਿੱਦਾਂ ਕਰ ਰਹੇ ਹੋ? ਇੱਕ ਪਾਸੇ ਰਾਜਨੀਤੀ, ਦੂਜੀ ਇਹ ਸਭ ਕਹਿੰਦੇ ਗੋਲਮਾਲ ਹੈ। ਨਿਤਿਸ਼ ਘਈ ਦੇ ਵਾਈਫ ਨੇ ਕਹਤਾ 10 ਲੱਖ ਦਾ ਮੁੱਦਾ, ਜੀ ਖਾਨ ਦੇ ਮੈਟਰ ਤੇ ਪ੍ਰਵੀਨ ਡੰਗ ਜੀ ਨੇ ਕਹਤਾ 10 ਲੱਖ ਦਾ ਮੁੱਦਾ, ਚਾਵਲਾ ਚਿਕਨ ਤੇ ਜਿਹੜਾ ਅਸੀਂ ਮੁੱਦਾ ਚੱਕਿਆ ਸੀਗਾ, ਸਾਨੂੰ ਸਾਈਡ ਤੇ ਕਰਕੇ ਮੰਦਰ ਦੇ ਨਾਮ ਦੀ ਗੱਲ ਕਰਤੀ ਕਿ ਮੰਦਰ ਦੇ ਨਾਂ ਤੇ ਪੈਸੇ ਦੇ ਦਿਓ, 5 ਲੱਖ ਦਾ ਮੁੱਦਾ। ਮਤਲਬ ਅਸੀਂ ਗਨਮੈਨ ਲੈਣ ਵਾਸਤੇ ਮਤਲਬ ਅਸੀਂ ਇੰਨਾ ਕੁ ਡਿੱਗ ਜਾਂਗੇ ਆਪਾਂ? ਜਿਹੜਾ ਪੰਜਵੀਂ ਚੋਂ ਪੰਜ ਵਾਰ ਫੇਲ ਹੋਇਆ ਹੋਵੇ, ਠੀਕ ਹੈ, ਉਹ ਆਈਪੀਐਸ ਨੂੰ ਚੈਲੰਜ ਕਰ ਰਿਹਾ ਲੁਧਿਆਣੇ ਦੇ ਵਿੱਚ। ਸਭ ਤੋਂ ਵੱਡੀ ਗੱਲ ਹੈ ਇਹ। ਕੀ ਕਹਿ ਰਿਹਾ ਕਿ ਗਨਮੈਨ ਦੀ, ਜਾਣੀ ਕਿ ਇਹਨਾਂ ਨੂੰ ਗਨਮੈਨ ਨਾ ਦਿਓ, ਤੁਹਾਨੂੰ ਦੇ ਦਿਓ। ਤੁਹਾਨੂੰ ਬੁਲਟ ਪ੍ਰੂਫ ਗੱਡੀ ਮਿਲੀ ਹੈ, ਜੈਕਟ ਮਿਲੀ ਹੈ, ਤੁਸੀਂ ਬੁਲਟ ਗੱਡੀ 'ਚ ਨਹੀਂ ਫਿਰ ਰਹੇ, ਤੁਸੀਂ ਸਰੇਆਮ ਫਿਰ ਰਹੇ ਹੋ ਜਿਪਸੀ ਦੇ ਵਿੱਚ। ਕਿਹੜੇ ਕਾਨੂੰਨ 'ਚ ਲਿਖਿਆ ਹੋਇਆ ਕਿ ਤੁਸੀਂ ਜਿਪਸੀ ਬਹਿ ਕੇ ਆਪਣਾ ਤੇਲ ਬਚਾ ਰਹੇ ਹੋ?
ਤੇਲ ਬਚਾ ਲੈਂਦੇ ਨੇ ਆਪਣਾ।
ਤੇਲ ਬਚਾਉਣ ਦੀ ਗੱਲਾਂ ਨੇ। ਜਦੋਂ ਤਾਂ Shiv Sena ਪੰਜਾਬ ਦੇ ਵਿੱਚ ਮੈਂ ਕੰਮ ਕਰਦਾ ਸੀ, ਉਸ ਵਕਤ ਤਾਂ ਮੇਰੇ ਤੇ ਐਲੀਗੇਸ਼ਨ ਲੱਗਿਆ ਨਹੀਂ। ਜਿਸ ਦਿਨ ਮੈਂ ਸਮਾਜਵਾਦੀ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਜੇਲ੍ਹ ਚੋਂ ਕਢਵਾਇਆ, ਮੈਂ ਪਾਰਟੀ 'ਚ ਗਿਆ, ਤਾਂ ਮੇਰੇ ਤੇ ਐਲੀਗੇਸ਼ਨ ਵੱਡੇ ਵੱਡੇ ਲਾਏ ਅਫਸਰਾਂ ਕੋਲ ਜਾ ਜਾ ਕੇ ਕਿ ਇਹ ਤਾਂ ਹਫਤੇ ਇਕੱਠੇ ਕਰਦਾ। ਮਤਲਬ ਤੁਹਾਨੂੰ ਥੱਲੋਂ ਟੇਬਲ ਤੇ ਪੈਸੇ ਆਉਂਦੇ, ਕਿਸੇ ਨੂੰ ਉੱਪਰੋਂ ਆਉਂਦੇ ਆ, ਠੀਕ ਆ। ਸਾਡਾ ਤਾਂ ਸਿੱਧੀ ਸਿੱਧੀ ਗੱਲ ਆ, ਮੈਂ ਕੋਈ ਹਨੂਮਾਨ ਤਾਂ ਹੈ ਨਹੀਂ ਕਿ ਛਾਤੀ ਫਾੜ ਕੇ ਦਿਖਾਊਂ ਕਿ ਮੇਰੇ ਤਾਂ Shiv Sena ਸਮਾਜਵਾਦੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Shiv Sena Ludhiana ਸ਼ਹਿਰ ਦੇ ਵਿੱਚ ਇੰਨੀਆਂ ਹੋ ਚੁੱਕੀਆਂ ਹੋਈਆਂ ਨੇ ਕਿ Shiv Sena ਬਣਨ ਇੱਟ ਪੱਟਣ ਦੀ ਜ਼ਰੂਰਤ ਨਹੀਂ, Shiv Sena ਬਣ ਕੇ ਤਿਆਰ ਬੈਠੀ ਹੋਈ ਹੈ। ਐਸੀਆਂ ਕਈ Shiv Sena ਨੇ ਜਿਨ੍ਹਾਂ ਦੇ ਗਨਮੈਨ ਜ਼ਰੂਰ ਡੀਜੀਪੀ ਸਾਹਿਬ ਨੂੰ ਵਾਪਸੀ ਲੈਣੇ ਚਾਹੀਦੇ। ਮਾਨ ਸਾਹਿਬ, ਤੁਹਾਨੂੰ ਇੱਕ ਗੁਜ਼ਾਰਿਸ਼ ਕੀਤੀ ਜਾਊਗੀ, ਘਰ 'ਚ ਬਣਾਈਆਂ Shiv ਸੈਨਾਵਾਂ, ਉਹਨਾਂ ਦੇ ਗਨਮੈਨ ਜ਼ਰੂਰ ਵਾਪਸ ਲਵੋ ਜਿਹੜੇ ਘਰ 'ਚ ਬਣਾ ਕੇ ਬੈਠੇ ਹੋਏ ਨੇ। ਲੇਕਿਨ ਇੱਕ ਐਸਾ Ludhiana ਸ਼ਹਿਰ ਦੇ ਵਿੱਚ ਮਾਮਲਾ ਉਛਲਦਾ ਪਿਆ, ਇੱਕ ਸ਼ਿਵ ਸੈਨਿਕ ਕੋਲੋਂ ਨਸ਼ੀਲਾ ਪਾਊਡਰ ਜਿਹੜਾ ਐਨਡੀਪੀਐਸ ਦਾ ਮੁਕੱਦਮਾ ਦਰਜ ਹੁੰਦਾ ਹੈ, ਬਰਾਮਦ ਹੁੰਦਾ, ਅਫੀਮ ਬਰਾਮਦ ਹੁੰਦੀ ਹੈ। ਲੇਕਿਨ ਦੋ ਨੌਜਵਾਨਾਂ ਦੁਬਾਰਾ ਸਾਡੇ ਨਾਲ ਜ਼ਰੂਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਇਹਨਾਂ ਦੀ Shiv Sena ਦਾ ਹੀ ਬੰਦਾ ਸੀਗਾ ਜਿਹਦੇ ਤੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੋਇਆ ਵਾ। ਤੁਹਾਡੀ Shiv Sena ਦਾ ਬੰਦਾ ਸੀਗਾ, ਉਹ ਤੇ ਐਨਡੀਪੀਐਸ ਦਾ ਮੁਕੱਦਮਾ ਹੋ ਗਿਆ, ਕਿ Shiv Sena ਹੁਣ ਆ ਵੀ ਕੰਮ ਕਰਨ ਲੱਗੀ ਹੈ?
ਦੇਖੋ ਜੀ, ਪਹਿਲਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗਿਆ ਵਸੁੰਧਰਾ, ਜੈ ਮਹਾਰਾਣਾ। ਤੁਸੀਂ ਗੱਲ ਕਹਿਤੀ ਹੈ ਕਿ ਤੁਹਾਡੀ Shiv Sena, ਟੈਗ Shiv Sena ਬਦਨਾਮ ਹੈ। ਅਸਲ ਦੇ ਵਿੱਚ ਮੈਂ ਤੁਹਾਡੇ ਚੈਨਲ ਮਾਧਿਅਮ ਪਹਿਲਾਂ ਵੀ ਮੈਂ ਗੱਲਾਂ ਕੀਤੀਆਂ ਸੀਗੀਆਂ, ਨਿਸ਼ਪਕਸ਼ ਹੋ ਕੇ ਬੋਲਿਆ ਮੈਂ, ਹੁਣ ਵੀ ਬੋਲਦਾ ਕਿ ਗੁਰਜੀਤ ਸਿੰਘ ਰਾਣਾ ਦਾ ਜੋ ਕਾਰਵਾਈ ਪ੍ਰਸ਼ਾਸਨ ਨੇ ਕੀਤੀ ਹੈ, ਉਹਦੀ Shiv Sena ਸਮਾਜਵਾਦੀ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ, ਹਰ ਵਕਤ ਖੜੀ ਹੈ। ਉਹਨੂੰ ਜਾਣੀ ਕਿ ਉਹਦੇ ਨਾਲ ਕੀ ਹੈ ਕਿ ਉਹਨੂੰ ਅਸੀਂ ਪਾਰਟੀ ਚੋਂ ਕੱਢਿਆ, ਨਿਸ਼ਕਾਸਿਤ ਕੀਤਾ, ਹਰ ਚੀਜ਼ ਹੈ। ਪਰ
ਜਦੋਂ ਬਰਾਮਦ ਹੋ ਗਿਆ, ਉਸ ਤੋਂ ਬਾਅਦ ਨਿਸ਼ਕਾਸਿਤ ਕੀਤਾ ਨਾ?
ਮੈਂ ਤੁਹਾਨੂੰ ਸੱਚਾਈ ਦੱਸਣ ਜਾਂਦਾ ਨਾ, ਜਦ ਪਤਾ ਹੀ ਨਹੀਂ ਹੈ, ਪੰਜ ਘਰ ਦੇ ਵਿੱਚ ਜਾਂ ਚਾਰ ਬੱਚੇ ਜੰਮਦੇ ਆ, ਜੇ ਇੱਕ ਬੰਦਾ ਇੱਕ ਪਾਸੇ ਕੋਈ ਨੌਕਰੀ ਕਰ ਲੈਂਦਾ,
ਵੈਰੀਫਾਈ ਨਹੀਂ ਕੀਤਾ ਜਾਂਦਾ ਕਿ Shiv Sena ਦਾ ਕਾਰਡ ਤੇ ਬਣਾ ਦਿੱਤਾ ਜਾਂਦਾ?
ਮੇਰੀ ਗੱਲ ਸੁਣੋ, ਐਵੇਂ ਤਾਂ ਤੁਸੀਂ ਆਮ ਆਦਮੀ ਪਾਰਟੀ ਦਾ ਇਹਨੇ ਲੀਡਰ ਨੇ ਜਾਂ ਆਪਣੇ ਚੰਨੀ ਸਾਹਿਬ ਤੇ ਵੀ ਯਾਨੀ ਕਿ ਇਲਜ਼ਾਮ ਲੱਗੇ ਨੇ ਜਾਂ ਮਜੀਠੀਆ ਸਾਹਿਬ ਤੇ ਅਕਾਲੀ ਦਲ ਤੇ ਇਲਜ਼ਾਮ ਲੱਗੇ ਨੇ।
ਗੱਲ ਤਾਂ ਕੁਝ ਨਹੀਂ ਹੈ ਨਾ, ਪਾਰਟੀ
ਲੇਕਿਨ ਉਹ ਚਤੁਰਪਾਧਿਆ ਸਾਹਿਬ ਕੋਲ ਰਿਪੋਰਟ ਪਈ ਹੋਈ ਹੈ। ਡੀਜੀਪੀ ਜਿਹੜੇ ਚਤੁਰਪਾਧਿਆ ਸਾਹਿਬ ਸੀ, ਉਹਨਾਂ ਨੇ ਰਿਪੋਰਟ ਬਣਾਈ ਸੀ ਕਿ ਲੇਕਿਨ ਸਰਕਾਰ ਕੋਈ ਐਕਸ਼ਨ ਲੈਂਦੀ ਤਾਂ ਅੱਜ ਨੂੰ ਕਾਰਵਾਈ ਹੋ ਜਾਂਦੀ।
ਕਾਰਵਾਈ ਹੋ ਜਾਂਦੀ, ਅਸੀਂ ਨਿਸ਼ਕਾਸਿਤ ਕੀਤਾ। ਸਭ ਤੋਂ ਵੱਡੀ ਜਾਂਚ ਦਾ ਵਿਸ਼ਾ ਜਿਹੜਾ ਕਿਹੜੀ ਬਣਦੀ ਗੱਲ ਦਾ, ਉਹ ਗੱਲ ਦਾ ਇਹ ਬਣਦਾ ਕਿ ਅਸਲ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਿਆ ਗਿਆ ਸੀਗਾ ਖਬਰ ਦੇ ਵਿੱਚ ਆਹ ਗੁਰਜੀਤ ਸਿੰਘ ਰਾਣਾ, ਪਹਿਲਾਂ ਦੇਖੋ ਕਿ Shiv Sena ਪੰਜਾਬ ਦੇ ਵਿੱਚ ਸ਼ਾਮਿਲ ਸੀਗਾ, Shiv Sena ਪੰਜਾਬ ਦੇ ਵਿੱਚ ਸ਼ਾਮਿਲ ਸੀਗਾ ਬੰਦਾ ਇਹ, ਤੇ ਅਸੀਂ ਵੀ ਉਸ ਵਕਤ ਪਾਰਟੀ ਦੇ ਵਿੱਚ ਸਮਝੋ Shiv Sena ਪੰਜਾਬ ਦੇ ਰਾਜੀਵ ਟੰਡਨ ਜੀ ਨਾਲ ਅਸੀਂ ਚੱਲਦੇ ਸੀਗੇ, ਸਾਨੂੰ ਇਸ ਚੀਜ਼ ਦਾ ਪਤਾ ਹੈ।
ਅੱਛਾ,
ਪਰ ਜਦੋਂ ਇਹ Shiv Sena ਸਮਾਜਵਾਦੀ ਵਿੱਚ ਭੇਜਿਆ ਗਿਆ,
ਮਤਲਬ ਇਹ ਐਨਡੀਪੀਐਸ ਦਾ ਮੁਕੱਦਮਾ ਦਰਜ ਵਾਲਾ ਬੰਦਾ ਪਹਿਲੇ Shiv Sena ਪੰਜਾਬ ਦੇ ਵਿੱਚ ਸੀਗਾ, ਕਿ ਉੱਥੋਂ ਦੀ ਫਿਰ ਚੈਨ ਘੁੰਮੀ ਵੀ ਤੁਹਾਡੇ ਕੋਲ ਆ ਗਿਆ?
ਬਿਲਕੁਲ ਇਹ ਵੀ ਸੱਚਾਈ ਹੈ, ਸਾਡੀ ਪਾਰਟੀ ਦੇ ਵਿੱਚ ਆਇਆ ਕਿ ਚਲੋ ਜੀ ਕਿ ਇੱਕ ਗਨਮੈਨ ਦੀ ਰਾਜਨੀਤੀ Shiv Sena ਦੇ ਵਿੱਚ ਬਹੁਤ ਵੱਡੀ ਚੱਲਦੀ ਆ ਰਹੀ ਲਗਾਤਾਰ, ਕਿ ਇੱਕ ਛੋਟੇ ਸ਼ਾਰਟਕਟ ਹੈ ਕਿ Shiv Sena ਚਾਹੋ ਇੱਕ ਥ੍ਰੈਟ ਲਓ, ਗਨਮੈਨ ਲਓ ਜੀ, ਗਨਮੈਨ ਮਿਲ ਜਾਂਦਾ ਆ। ਅਸਲ ਦੇ ਵਿੱਚ ਗੁਰਜੀਤ ਸਿੰਘ ਰਾਣਾ ਦੀ ਦਾਲ ਨਹੀਂ ਗਲੀ ਜਾਂ ਕੀ ਕਾਰਨ ਹੈ ਕੀ ਨਹੀਂ, ਇਹ ਜਾਂਚ ਦਾ ਵਿਸ਼ਾ ਬਹੁਤ ਵੱਡਾ ਆ। ਉਸ ਤੋਂ ਬਿਨਾਂ ਜੇ ਅਸੀਂ ਇੱਕ ਜਾਂਚ ਦਾ ਵਿਸ਼ਾ ਮੈਂ ਦੱਸਦਾ ਤੁਹਾਨੂੰ, ਇੱਕ ਇਹਨਾਂ ਦੀ ਪਾਰਟੀ ਦੇ ਵਿੱਚ ਇੱਕ ਨਾਮ, ਇੱਕ ਪਾਰਟੀ ਹੋਰ ਵੀ ਨੁਮਾਇੰਦੇ ਨੇ ਜੋ ਜ਼ਿਲ੍ਹਾ ਪ੍ਰਧਾਨ ਲੱਗੇ ਹੋਏ ਨੇ, ਇੱਥੋਂ ਦੇ ਨੇ, ਆਪਣੇ ਲੁਧਿਆਣੇ ਦੇ ਨੇ, ਉਹਨਾਂ ਦੇ ਪਾਰਟੀ ਦੇ ਉਹਨਾਂ ਦੇ ਵੀ ਇਲਜ਼ਾਮ ਲੱਗੇ ਨੇ ਨਸ਼ੀਲਾ ਪਾਊਡਰ ਬਰਾਮਦ ਹੋਇਆ, ਤਾਂ Shiv Sena ਪੰਜਾਬ ਦੇ ਬੰਦੇ ਨੇ ਅੱਜ ਤੱਕ ਕਿਉਂ ਨਹੀਂ ਕੱਢਿਆ?
ਕਿਸ ਚੀਜ਼ ਦਾ ਜਾਂਚ ਦਾ ਵਿਸ਼ਾ, ਕਿਸ ਚੀਜ਼ ਦਾ?
ਕਿਉਂ ਨਹੀਂ ਕੱਢਿਆ ਪਾਰਟੀ ਚੋਂ? ਅਸੀਂ ਤਾਂ ਨਿਸ਼ਕਾਸਿਤ ਕਰਤਾ ਨਾ, ਅਸੀਂ ਪਾਰਟੀ ਦੀ ਛਵੀ ਵਾਸਤੇ ਸਾਡੇ ਪਾਰਟੀ ਇਹਨਾਂ ਨਾਮ ਨਾਲ ਉਜਾਗਰ ਅਸੀਂ ਅੱਗੇ ਤੁਹਾਡੇ ਚੈਨਲ ਮਾਧਿਅਮ ਕਰਾਂਗੇ, ਜਿਹਨੂੰ ਹੈ ਸਮਝ।
ਇਹ ਬੰਦਾ ਨਾਮ ਕੀ ਹੈ, ਕਿੱਥੋਂ ਬਰਾਮਦ ਹੋਇਆ ਦੇਖੋ ਸਮਾਨ?
ਦੇਖੋ ਇਹਦੇ ਤੋਂ ਬਰਾਮਦ ਜਿਹੜਾ ਹੋਇਆ ਹੈ, ਆਹ ਖਬਰਾਂ ਜਿਹੜੀਆਂ ਲੱਗੀਆਂ ਨੇ ਬਨੂੜ ਦੀ ਲੱਗੀਆਂ ਹੋਈਆਂ ਨੇ। ਇਹਦੇ ਤੋਂ ਬਿਨਾਂ ਇਸ ਬੰਦੇ ਦੇ ਉੱਪਰ ਜਿਹੜੇ ਪਾਸਪੋਰਟ ਜਿਸ ਜਗ੍ਹਾ ਦਾ ਬਣਨਾ ਚਾਹੀਦਾ ਆ ਉਸ ਜਗ੍ਹਾ ਦਾ ਪਾਸਪੋਰਟ ਨਹੀਂ ਬਣਿਆ, ਕਿਉਂਕਿ ਪਰਚਾ ਦਰਜ ਸੀ, ਬਾਹਰ ਬੰਦੇ ਨੇ ਜਾਣਾ ਸੀ ਵੀਜ਼ਾ ਕਰਾ ਕੇ, ਕਿਹੜੀ ਲੰਗਰ 2 ਨੰਬਰ ਧਾਂਦਲੀ ਕਰਕੇ ਇਸ ਬੰਦੇ ਨੇ ਕੀਤਾ, ਇਹਦੀ ਇਨਕੁਆਇਰੀ ਵੀ ਕੀਤੀ ਜਾਏਗੀ ਲਗਾਤਾਰ। ਦੂਸਰੀ ਗੱਲ, Shiv Sena ਪੰਜਾਬ ਦੇ ਵਿੱਚ ਇੱਕ ਬੰਦਾ ਹੋਰ ਹੈ ਜਿਹਦੇ ਤੋਂ ਦੇਸੀ ਕੱਟਾ ਫੜਿਆ ਗਿਆ ਸੀਗਾ, ਦੇਸੀ ਕੱਟਾ ਫੜਿਆ ਗਿਆ ਸੀ 315 ਬੋਰ ਦਾ ਪਠਾਨਕੋਟ ਦੇ ਵਿੱਚ, ਪਠਾਨਕੋਟ ਚੋਂ ਜੇਲ੍ਹ ਕੱਟੀ।
ਨਾਮ ਲੈ ਕੇ ਗੱਲ ਕਰੋ।
ਦੇਖੋ ਮੇਰੀ ਗੱਲ ਸੁਣੋ, ਮੈਂ ਤੈਨੂੰ ਬਾਰ-ਬਾਰ ਕਹਿ ਜਦੋਂ ਨਹੀਂ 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 ਨਹੀਂ, ਪਹਿਲਾਂ ਮੇਰੀ ਗੱਲ ਸੁਣੋ, ਮੈਨੂੰ ਡਰ ਕਿਸ ਚੀਜ਼ ਦਾ ਵਾ?
ਡਰਦੇ ਹੋ ਉਸ Shiv Sena ਪੰਜਾਬ ਕੋ ਡਰਦੇ ਹੋ? ਫਿਰ ਨਾਮ ਲਵੋ ਫਿਰ ਆਵਾਮ ਦੇਖੇ ਯਾਰ ਕਿਹੜੇ ਬੰਦੇ ਨੇ ਉਹ ਜੋ ਚਿੱਟਾ ਵੇਚਦੇ, ਜਿਹਨਾਂ ਕੱਟੇ ਬਰਾਮਦ ਹੋ ਕੇ ਜਿਹੜੇ ਨਸ਼ੇ ਦਾ ਕੰਮ ਕਰਦੇ ਨੇ।
ਤੁਹਾਨੂੰ ਪਹਿਲਾਂ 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 ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਗੱਲ ਖਤਮ ਨਹੀਂ ਹੋਈ, ਗੱਲ ਸੁਣ ਲਓ, ਨਾਮ ਲੈਣ ਨੂੰ ਤਾਂ ਮੈਂ ਨਾਮ ਲਵਾਂਗਾ, ਪਹਿਲਾਂ ਗੱਲ ਖਤਮ ਹੋ ਜਾਵੇ। 315 ਬੋਰ ਦਾ ਉੱਤੇ ਕੱਟਾ ਫੜਿਆ ਜਾ ਰਿਹਾ, ਉਦੋਂ ਜੇਲ੍ਹ ਹੋ ਰਹੀ ਹੈ, ਉਹ ਜੇਲ੍ਹ 'ਚ ਗਿਆ ਪਠਾਨਕੋਟ ਦੀ ਜੇਲ੍ਹ 'ਚ, ਤੇ ਪਠਾਨਕੋਟ ਦਾ ਬੰਦਾ ਆ। Shiv Sena ਪੰਜਾਬ ਦਾ ਰਾਜੀਵ ਟੰਡਨ ਜੀ ਪਾਰਟੀ ਆਪਣੇ ਸੰਜੀਵ ਘਨੌਲੀ ਜੀ ਨੇ ਪਾਰਟੀ 'ਚ ਕੱਢਿਆ ਕਿਉਂ ਨਹੀਂ? ਸਭ ਤੋਂ ਵੱਡੀ ਗੱਲ, ਉਹਨੂੰ ਕਿਉਂ ਰੱਖਿਆ? ਜੇ ਅਸੀਂ ਕੋਈ ਗਲਤ ਕੰਮ ਕਰਦੇ ਹਾਂ, ਹੁਣ ਮੈਂ ਸੀਗਾ, ਮੈਂ ਪੀਓ ਸੀਗਾ, ਪੀਓ ਹੋ ਕੇ ਪਹਿਲਾਂ ਹੀ ਮੈਂ ਮਤਲਬ ਪਾਰਟੀ ਨੂੰ ਇਸਤੀਫਾ ਦੇਤਾ ਸੀ, ਤੇ ਮੈਨੂੰ ਪਤਾ ਕਿ ਮੇਰੇ ਤੇ ਲਗਾਮ ਮੇਰੀ ਮਤਲਬ ਘੋੜਾ ਦੱਬਿਆ ਗਿਆ, ਸੱਚਾਈ ਹੈ।
ਹੁਣ ਮੈਂ ਤੁਹਾਨੂੰ ਇੱਕ ਮਿੰਟ, ਇੱਕ ਰੁਕੋ, ਤੁਹਾਡੀ ਇੱਕ ਮਿੰਟ ਤੁਹਾਡੀ ਗੱਲ ਕੱਟ ਰਿਹਾ।
ਉਦੋਂ ਸੁਣੋ ਸੁਣੋ, ਪਹਿਲਾਂ ਮੇਰੀ ਤਾਂ ਸੁਣੋ, ਉਹ ਪਹਿਲਾਂ ਮੇਰੀ ਗੱਲ ਤਾਂ ਸੁਣੋ ਇੱਕ।
ਤੁਹਾਨੂੰ ਮੈਂ ਦੱਸਾਂ ਨਿਸ਼ਕਾਸਿਤ ਕਿਉਂ ਨਹੀਂ। ਇੱਕ ਮਿੰਟ ਬਾਈ ਜੀ, ਉਹ ਇੱਕ ਮਿੰਟ ਰੁਕ ਜਾਓਗੇ?
ਪਹਿਲਾਂ ਮੈਂ ਤੁਹਾਨੂੰ ਇੱਕ ਗੱਲ, ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਰਨਾ ਚਾਹੁੰਦਾ।
ਇੱਕ ਮਿੰਟ ਤੁਹਾਨੂੰ ਦੱਸਾਂ ਨਿਸ਼ਕਾਸਿਤ ਕਿਉਂ ਨਹੀਂ ਕੀਤਾ ਜਾਂਦਾ। ਇੱਕ ਤੁਸੀਂ ਵੀ ਜਾਣੂ ਇਸ ਚੀਜ਼ ਤੋਂ ਨਿਸ਼ਕਾਸਿਤ ਕਿਉਂ ਨਹੀਂ ਕੀਤਾ ਜਾਂਦਾ। Shiv Sena ਘੱਟੋ ਘੱਟ ਕਿੰਨੀ ਹੋਣੀ ਆ, 100 ਤੋਂ ਵੱਧ ਹੋਣਗੀਆਂ, ਇਹ ਤੁਸੀਂ ਵੀ ਜਾਣੂ ਹੋ। Shiv Sena ਕੋਲ ਬੰਦੇ ਕਿੱਥੋਂ ਆਣਗੇ, ਇਹ ਤੁਸੀਂ ਵੀ ਜਾਣੂ ਹੋ। Shiv Sena ਇੱਕ ਬੰਦੇ ਨੂੰ ਜਦੋਂ ਕੱਢ ਦੇਗੀ ਤੇ ਉਹਦੀ ਗਿਣਤੀ ਨਹੀਂ ਘਟ ਜੂਗੀ? ਉਹ ਕੱਢੇਗੀ ਕਿਉਂ? ਵਪਾਰ ਕਰਦਾ ਕਰੀਏ, ਪਰਚਾ ਹੁੰਦਾ ਉਹ ਤੇ ਹੋਈ ਜਾਵੇ, ਲੇਕਿਨ ਬਦਨਾਮ ਕਰਨ ਵਾਸਤੇ ਪੈਰ ਵੀ ਹੋਣੇ ਚਾਹੀਦੇ ਨੇ। ਬਦਨਾਮ ਤਾਂ ਹੈ ਹੀ ਇਹ Shiv Sena. ਸ਼ਿਵ ਦਾ ਨਾਮ ਰੱਖ ਲਿਆ, ਸ਼ਿਵ ਦੀ ਸੈਨਾ ਕੌਣ ਸੀਗੀ? ਰਾਖਸ਼ ਸੀਗੇ ਉਹਦੇ 'ਚ, ਉਹਦੇ ਭੂਤ ਪ੍ਰੇਤ ਸੀਗੇ, ਲੇਕਿਨ ਉਹ Shiv Sena ਕਿੱਥੋਂ ਆ? ਨਾਮ ਸ਼ਿਵ ਦਾ ਬਦਨਾਮ ਕਿਉਂ ਕੀਤਾ ਜਾ? ਤੁਸੀਂ Shiv Sena ਬਣਾਉਂਦੇ ਕਿਉਂ?
ਬਿਲਕੁਲ ਬਈ, ਤੁਹਾਡੀ ਗੱਲ ਸਹੀ ਹੈ। ਮੈਂ ਇਹੀ ਗੱਲ ਅੱਜ ਤੋਂ ਪਿਛਲੇ ਸਾਲ ਵੀ ਬੋਲੀ ਸੀਗੀ। ਗੁਰਜੀਤ ਰਾਣਾ ਦੇ ਖਿਲਾਫ ਸਾਡੇ ਭਰਾ ਨੇ ਇਹ ਬੜੇ ਟੋਰ ਨਾਲ ਹੱਪਰ ਹੱਪਰ ਕੇ ਬੋਲਦੇ ਨੇ ਕਿ Shiv Sena ਪੰਜਾਬ ਦੇ ਵੱਲੋਂ ਦੀ ਗੁਰਜੀਤ ਸਿੰਘ ਰਾਣਾ ਤੇ 420 ਦਾ ਮੁਕੱਦਮਾ ਦਰਜ ਕਰਵਾਇਆ ਗਿਆ। ਨਹੀਂ, ਉਸ ਤੋਂ ਪਹਿਲਾਂ ਤਾਂ ਚੰਮਾ ਦੇ ਅਸੀਂ Party ਤੋਂ ਨਿਸ਼ਕਾਸਿਤ ਅਸੀਂ ਨਹੀਂ ਹੋਈ, ਅਸਤੀਫਾ ਦਿੱਤਾ ਸੀ। ਮੈਂ ਜੇਲ੍ਹ ਚਲੇ ਗਿਆ ਸੀ, ਮੇਰੇ ਭਰਾ ਨੇ ਅਸਤੀਫਾ ਦਿੱਤਾ ਸੀ। ਉਸ ਰਾਜਵਿੰਦਰ ਕੌਰ ਦੇ ਨਾਲ ਇਹ ਨਾਲ ਮੋਢੇ ਨਾਲ ਮੋਢਾ ਖੜ ਕੇ ਖੜਿਆ, ਇਹਨੇ ਆਪਣੇ ਵੱਲੋਂ ਸਮਾਜ ਸੇਵਕ ਬਣ ਕੇ ਇਹਨੇ ਪਰਚਾ ਦਰਜ ਕਰਵਾਇਆ। ਉਹੀ ਜਿਹੜਾ ਆਪਣੀ ਜੇ ਗੁਰਜੀਤ ਰਾਣਾ ਦੀ ਗੱਲ ਕਰੀਏ, ਅਸੀਂ ਸਮਾਜਵਾਦੀ ਦੇ ਵਿੱਚ ਆ, ਅਸੀਂ Party 'ਚ ਕੱਢਿਆ ਹੋਇਆ ਸੀਗਾ। ਜੇ Party ਦੇ ਵਿੱਚ ਹੁੰਦਾ ਉਹ, ਉਹਨੂੰ ਗਨਮੈਨ ਦਾ ਲਾਲਚ ਸੀ। ਗਨਮੈਨ ਤੋਂ 6-7 ਮਹੀਨੇ ਤੋਂ ਮਿਲਿਆ ਨਹੀਂ।
ਤੁਹਾਨੂੰ ਪਤਾ ਉਹ ਵੱਡੇ ਅਫਸਰਾਂ ਦੇ ਕੋਲ ਵੀ ਗੇੜੀ ਵੀ ਕੱਢ ਆਇਆ ਸੀਗਾ। ਅਸੀਂ ਖਬਰ ਚਲਾਈ ਸੀ, ਐਸਐਚਓ ਸਾਹਿਬ ਨੇ ਦੱਸਿਆ ਕਿ ਉਹਦੇ ਵਿੱਚ ਗੇੜੀਆਂ ਬੜੇ ਵੱਡੇ ਵੱਡੇ ਅਫਸਰਾਂ ਕੋਲ ਖਾਂਦਾ ਸੀ, ਗਨਮੈਨ ਵਾਪਸ ਦਿੱਤਾ ਜਾਵੇ।
ਗਨਮੈਨ ਦੀ ਜਿਹੜੀ ਗੱਲ, ਗਨਮੈਨ ਦੀ ਗੱਲ ਕਹਿਤੀ, ਗਨਮੈਨ ਦੇ ਪਿੱਛੇ ਸਾਡੀ ਕੋਈ Shiv Sena ਸਮਾਜਵਾਦੀ ਦਾ 1% ਹੱਥ ਨਹੀਂ, ਨਾ ਹੀ ਉਹਨੂੰ ਮਿਲਿਆ। ਜੇ ਚਾਹੁੰਦੇ ਤਾਂ ਸਾਡੇ ਸ਼੍ਰੀ ਕਮਲੇਸ਼ ਭਾਰਦਵਾਜ ਜੀ ਉਹਨੂੰ ਗਨਮੈਨ ਦਵਾ ਸਕਦੇ ਸੀਗੇ। ਪਤਾ ਵੀ ਹੈ ਕਿ ਬੰਦਾ ਠੱਗੀਆਂ ਦੇ ਪਰਚੇ ਚੱਲਦੇ ਆ ਉਹਦੇ ਤੇ, ਉਹਨੂੰ ਅਸੀਂ ਅਲੱਗ ਹੀ ਰੱਖਿਆ ਸੀ। ਬਾਕੀ ਉਹਨੇ Party ਛੱਡਤੀ ਸੀ। Party ਛੱਡਣ ਤੋਂ ਪਹਿਲਾਂ ਉਹਨੇ ਕੋਈ ਗਲਤ ਇਹੋ ਜਿਹੀ ਟਿੱਪਣੀ ਕਰਤੀ ਜਾਂ ਭਿੰਡਰਾਂ ਵਾਲੇ ਕੋਈ ਹਰਕਤ ਕਰਤੀ।
ਤੁਸੀਂ ਵੀ Shiv Sena ਪੰਜਾਬ ਦੇ ਵਿੱਚ ਰਹਿ ਚੁੱਕੇ ਹੋ।
ਬਿਲਕੁਲ ਮੈਂ ਰਿਹਾ, ਪਰ ਮੈਂ ਇਹ ਸੋਚਦਾ ਕਿ Shiv Sena ਪੰਜਾਬ ਦੀ ਗੱਲ ਵੱਖਰੀ, ਜਦੋਂ ਉੱਪਰੋਂ ਦੀ ਆਰਡਰ ਹੋਏ ਨੇ ਆਲ ਓਵਰ, ਚਾਹੇ ਪੰਜਾਬ ਲੈਵਲ ਤੇ ਹੋਣ ਬੀਜੇਪੀ, ਸ਼੍ਰੋਮਣੀ ਅਕਾਲੀ ਦਲ, ਚਾਹੇ ਕਾਂਗਰਸ, ਚਾਹੇ ਆਪਣੀ ਲਾ ਲਓ Shiv Sena ਜਾਂ ਸਿੱਖ ਜਥੇਬੰਦੀਆਂ ਜਾਂ ਇਸਲਾਮਿਕ ਜਥੇਬੰਦੀਆਂ, ਜਿਨ੍ਹਾਂ ਨੂੰ ਥ੍ਰੈਟ ਸੀ, ਸਭ ਦੇ ਗਨਮੈਨ ਵਾਪਸ ਹੋਏ ਨੇ। ਕੱਲ ਪੰਜ ਪੰਜ ਬੰਦੇ ਵੀ ਵਾਪਸ, ਸਾਡੇ ਸਿੰਗਲਾ ਸਾਹਿਬ ਨੇ ਸ਼ਿੰਦੇ ਦੇ ਗਰੁੱਪ ਦੇ, ਉਹਨਾਂ ਦੇ ਵੀ ਪੰਜ ਬੰਦੇ ਵਾਪਸ ਹੋਏ ਨੇ। ਸਾਡੇ ਖੁਰਾਨਾ
ਪਹਿਲੀ ਗੱਲ ਤਾਂ ਦੇਣੇ ਨਹੀਂ ਚਾਹੀਦੇ। ਇਹਦੇ ਵਿੱਚ ਬੜੀ ਭੜਾਸ ਹੈਗੀ, ਕੱਢ ਲਵੇ ਥੋੜੀ।
ਮੈਂ ਪਹਿਲਾਂ ਗੱਲ ਕਹਿਣਾ ਚਾਹੂੰਗਾ, ਦੇਖੋ ਕਲੀਅਰ ਜਿਹੀ ਗੱਲ ਹੈ, ਆਖਰ Shiv Sena ਦੇ ਵਿੱਚ ਹੀ ਆ ਕੇ ਕਿਉਂ ਇਹ ਗੱਲਾਂ ਹੁੰਦੀਆਂ ਗਨਮੈਨਾਂ ਦੀਆਂ? ਹੋਰ ਵੀ ਸੰਗਠਨ ਬੈਠੇ ਨੇ, ਹੁਣ ਵਾਪਸੀ ਸਾਰਿਆਂ ਦੀ, ਇਕੱਲੀ Shiv Sena ਦੀ ਤਾਂ ਨਹੀਂ ਹੋਈ, ਕੋਈ ਹੋਰ ਨਹੀਂ ਆ ਕੇ ਬਾਹਰ ਆਇਆ।
ਤੁਸੀਂ ਸਮਾਜ ਲਈ ਗੱਲ ਕਿਹੜੀ ਕਰਦੇ ਹੋ? Shiv Sena ਬਣਾਈ, ਸਮਾਜ ਲਈ ਗੱਲ ਕਿਹੜੀ ਕਰਦੇ ਹੋ? ਗਨਮੈਨ ਤੁਹਾਨੂੰ ਮੈਂ ਤਾਂ ਆਹ ਸੋਚਦਾ ਵਾਂ, ਪੁਲਿਸ ਰੈਵਨਿਊ ਨਫਰੀ ਦੀ ਕਮੀ ਥਾਣੇ 'ਚ ਹੁੰਦੀ ਹੈ।
ਤੁਸੀਂ ਗੱਲ ਕਹਿਤੀ, ਤੁਸੀਂ ਕਿ ਸਮਾਜ ਦੀ ਗੱਲ Shiv Sena ਕੌਣ ਕਰਦੀ ਹੈ? ਜੇ ਅਸੀਂ ਕੋਈ ਸਿਲੰਡਰਾਂ ਦਾ ਮੁੱਦਾ ਚੱਕਦੇ ਆ ਤਾਂ ਸਾਡੇ ਤੇ ਐਲੀਗੇਸ਼ਨ ਲੱਗਦੇ ਨੇ।
ਤੁਸੀਂ ਚੋਰ ਬਜ਼ਾਰੀ ਕਰਦੇ ਹੋ, ਤੁਸੀਂ ਰਿਸ਼ਵਤ ਲੈਂਦੇ ਹੋ, ਇਹ ਇਲਜ਼ਾਮ ਲੱਗਦੇ ਹੋਣਗੇ।
ਗੱਲ ਸੁਣੋ ਨਾ, ਇਹੀ ਤਾਂ ਗੱਲ ਤਕਲੀਫ ਹੈ, ਤਕਲੀਫ ਹੈ ਨਾ। ਦੂਸਰੀ ਗੱਲ, ਅਸੀਂ ਟਰਾਂਸਪੋਰਟ ਦਾ ਮੁੱਦਾ ਚੱਕਿਆ, ਜੋ 2 ਕਰੋੜ, 1 ਕਰੋੜ ਤੋਂ 1 ਤੋਂ 2 ਕਰੋੜ ਦਾ ਕਰੋੜ ਟਰਨਓਵਰ ਘੁੰਮਦਾ ਪਿਆ ਵਾ ਇਲੀਗਲ ਤਰੀਕੇ ਦੇ ਨਾਲ ਬੱਸਾਂ ਦੇ ਵਿੱਚ। ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਕੇ ਆਇਆ Shiv Sena ਸਮਾਜਵਾਦੀ ਵੱਲੋਂ। ਬਲੇਮ ਲੱਗਦੇ ਨੇ। ਜਦੋਂ ਅਸੀਂ ਸਮਾਜ ਦਾ ਕੰਮ ਕਰੀਏ ਸਨਾਤਨ ਧਰਮ ਤੋਂ ਅਲੱਗ ਹੋ ਕੇ, ਫਿਰ ਵੀ ਤਕਲੀਫ।
ਯਾਰ ਬਾਈ, ਮੈਨੂੰ ਫਿਰ ਇੱਕ ਗੱਲ ਦੱਸ ਬਾਈ, ਮੈਨੂੰ ਇੱਕ ਬਾਈ ਛੋਟੀ ਜਿਹੀ ਗੱਲ ਦੱਸ, ਮੁੱਦੇ ਚੱਕੇ ਤੁਸੀਂ, ਮੁੱਦੇ ਤੋਂ ਇੱਕਦਮ ਗਾਇਬ ਹੋ ਗਏ, ਮੁੱਦੇ ਦੁਬਾਰਾ ਉਜਾਗਰ ਨਹੀਂ ਕੀਤੇ।
ਫਿਰ ਵੀ ਤਕਲੀਫ ਹੈ।
ਤੁਸੀਂ ਕਹਿੰਦੇ ਲੈਟਰ ਦਿੱਤੀ ਡੀਸੀ ਸਾਹਿਬ ਨੂੰ, ਲੇਕਿਨ ਬੱਸਾਂ ਅੱਜ ਹੀ ਭਰੀਆਂ ਜਾ ਰਹੀਆਂ, ਪੈਸਾ ਮਿਲ ਗਿਆ, ਜੇਬ ਗਰਮ ਹੋ ਗਈ।
ਮੁੱਦੇ ਕੋਈ ਗਾਇਬ ਨਹੀਂ ਹੈ, ਮੁੱਦੇ ਕੋਈ ਗਾਇਬ ਨਹੀਂ। ਨਹੀਂ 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 ਨਹੀਂ, ਨਾ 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 ਨਾ, ਤੁਹਾਨੂੰ ਲੱਗ ਰਿਹਾ ਮੁੱਦੇ ਕੋਈ ਗਾਇਬ ਨਹੀਂ ਹੈ। ਤੁਹਾਡੇ ਚੈਨਲ ਦੇ ਮਾਧਿਅਮ ਬਾਰ-ਬਾਰ ਕਹਿ ਰਿਹਾ, ਸਾਨੂੰ ਡੀਸੀ ਸਾਹਿਬ ਵੱਲੋਂ ਕਿਹਾ ਗਿਆ ਸੀ ਕੋਡ ਆਫ ਕੰਡਕਟ ਦੇ ਵਿੱਚ ਕਿ 14 ਤਰੀਕ ਤੱਕ ਤੁਸੀਂ ਆਪਣੇ ਆਪ ਨੂੰ ਸਾਇਲੈਂਟ ਰਹਿਣਾ। ਕਾਰਨ ਬਹੁਤ ਹੁੰਦੇ ਨੇ ਕਿ ਹਰ ਅਸੀਂ ਪਾਰਟੀ ਵੱਲੋਂ ਮੁੱਦਾ ਚੱਕਣਾ ਸੀ, ਅਸੀਂ ਚੱਕਣਾ ਸੀ, ਧਰਨਾ ਪ੍ਰਦਰਸ਼ਨ ਕਰਨਾ, ਹਰ ਚੀਜ਼ ਕਰਨੀ ਹੈ ਨਾ। ਇਹਨਾਂ ਨੂੰ ਐ ਲੱਗਿਆ ਕਿ ਇਹ ਪਾਰਟੀ ਵੱਲੋਂ ਲਾ ਲਓ ਜਿਸ ਵੀ ਤਰੀਕੇ ਨਾਲ ਕਿ ਪੈਸੇ ਕੌਣ ਲੈਂਦਾ ਹੈ। ਅਸੀਂ ਮੁਸਲਮਾਨ ਕਹਿ ਦਿੰਦੇ ਜੀ ਖਾਨ, ਮੁਸਲਮਾਨ ਕਹਿੰਦੇ ਨਾ ਮਾਸਟਰ ਸਲੀਮ। Shiv Sena ਪੰਜਾਬ ਦੀ ਇੱਕ ਗੰਦੀ ਰਾਜਨੀਤੀ ਕੀ ਹੈ ਸਭ ਤੋਂ ਵੱਡੀ, ਅਸੀਂ ਰਹਿ ਕੇ ਆਏ ਹਾਂ, ਸਾਨੂੰ ਪਤਾ ਤਕਲੀਫ ਹੈ।
ਤੇ ਉੱਤੇ ਮੋਟਾ ਪੈਸਾ ਲਿੱਤਾ ਜਾਂਦਾ ਵਾ ਫੈਸਲਿਆਂ ਦਾ ਨਾ।
ਬਿਲਕੁਲ ਬਿਲਕੁਲ ਫੈਸਲਿਆਂ ਦਾ। ਚਾਵਲਾ ਚਿਕਨ ਦਾ ਮੈਟਰ ਹੋਵੇ, ਮੁੱਦਾ ਚੱਕਿਆ ਗਿਆ ਸੀਗਾ ਸਾਡੇ ਵੱਲੋਂ, ਠੀਕ ਹੈ ਜੀ।
ਤੁਸੀਂ ਚੱਕਿਆ ਸੀ।
5 ਲੱਖ ਰੁਪਏ ਸੌਦਾ ਕਰ ਲਿਆ ਇਹਨਾਂ ਨੇ, ਠੀਕ ਹੈ। ਅਸੀਂ ਦੁੱਖ ਸਾਨੂੰ ਕਿਸ ਚੀਜ਼ ਦਾ ਹੋਇਆ, ਅਸੀਂ ਧਰਮ ਦੇ ਲਈ ਅਸੀਂ ਖੜੇ ਹਾਂ, ਕੱਟੜਤਾ ਲਈ ਅਸੀਂ ਖੜੇ ਹਾਂ। ਤੁਸੀਂ ਪਹਿਲਾਂ ਮੁੱਦਾ ਚੱਕ ਲਓ ਜੀ, ਜੀ ਖਾਨ ਦਾ ਮੁੱਦਾ ਚੱਕ ਲਓ, ਪਰਚਾ ਦਰਜ ਹੋ ਗਿਆ, ਮੁੜ ਕੇ ਰਾਜੀਨਾਮਾ ਹੋਇਆ। ਇਹੀ ਪ੍ਰਵੀਨ ਡੰਗ ਜੀ ਜਦੋਂ ਸੰਗਲਾ ਸ਼ਿਵਾਲਾ ਮੰਦਿਰ ਦੇ ਵਿੱਚ ਇੱਕ ਧਰਮ ਦੇ ਲਈ, ਏਕਤਾ ਲਈ, ਅਖੰਡਤਾ ਲਈ ਖੜੇ ਹੋਏ, ਤਾਂ ਇਹ ਰੋਕਣ ਵਾਲਾ ਕੌਣ ਸੀਗਾ? ਉੱਥੇ ਕੁੜਤੇ ਫਟੇ, ਕਿਹਨਾਂ ਦੇ ਫਟੇ? ਹਿੰਦੂ ਸੰਗਠਨਾਂ ਦੇ ਆਪਸ ਦੇ ਵਿੱਚ ਲੜ ਕੇ, ਕਿਉਂਕਿ 10 ਲੱਖ ਚ ਸੌਦਾ ਹੋ ਗਿਆ।
ਅੱਛਾ, ਜੀ ਖਾਨ ਦਾ ਸੌਦਾ ਕਿੰਨੇ ਚ ਹੋਇਆ ਸੀਗਾ?
ਦੇਖੋ ਜੀ ਖਾਨ ਦੇ ਸੌਦੇ ਦੀ ਗੱਲਾਂ ਦੀਆਂ ਤਾਂ ਸਾਨੂੰ ਪਤਾ ਲੱਗ ਗਿਆ ਸੀ ਕਿ 10 ਲੱਖ ਚ ਸੌਦਾ ਹੋਇਆ। ਚਲੋ
ਇਹ ਪੈਸਾ ਫੜਿਆ ਕਿੱਦਾਂ ਗਿਆ, ਕਿਹੜੇ ਪਾਸਿਓਂ ਫੜਿਆ ਉਸ ਪਾਰਟੀ ਨੇ?
ਫੜਿਆ ਕੁੱਤੇ ਉਹ ਨਹੀਂ ਗਿਆ। ਇਹ ਗੱਲਾਂ ਜਿਹੜੀਆਂ ਸੀਗੀਆਂ ਇਹ ਸਾਡੇ ਪ੍ਰਵੀਨ ਡੰਗ ਜੀ ਨੂੰ ਪਤਾ ਲੱਗੀਆਂ ਕਿ ਜਦੋਂ ਸਮਾਜ ਵਿੱਚ ਜਾਣੀ ਕਿ ਇਹੋ ਜਿਹੇ ਗੰਦੇ ਆਂਡੇ ਨੇ ਜੋ ਕੰਮ ਖਰਾਬ ਕਰਦੇ ਨੇ, ਕਿ ਇਹਨਾਂ ਨੂੰ ਨੱਥ ਪਾਈ ਜਾਣੀ ਚਾਹੀਦੀ ਹੈ। ਜੀ ਖਾਨ ਤੋਂ ਮਾਸਟਰ ਸਲੀਮ ਨੂੰ ਕਹਤਾ ਕਿ ਇਹ ਜਗਰਾਤਿਆਂ ਤੇ ਮੁਸਲਮਾਨ ਹੈ, ਆਵੇ ਨਾ। ਜੇ ਜਗਰਾਤੇ ਦੇ ਮੁਸਲਮਾਨ ਤੇ ਆਵੇ ਨਾ, ਤਾਂ ਤੁਸੀਂ ਬੱਬੀ ਆਪਣੇ ਬੰਟੀ ਬਾਬਾ ਜੀ ਦੇ ਜਾ ਕੇ ਤੁਸੀਂ ਉੱਥੇ ਮਾਸਟਰ ਸਲੀਮ ਦੇ ਕੋਲ ਬਹਿ ਕੇ ਤੁਸੀਂ ਗੱਲਾਂ ਕਿੱਦਾਂ ਕਰ ਰਹੇ ਹੋ? ਇੱਕ ਪਾਸੇ ਰਾਜਨੀਤੀ, ਦੂਜੀ ਇਹ ਸਭ ਕਹਿੰਦੇ ਗੋਲਮਾਲ ਹੈ। ਮਤਲਬ ਤੁਹਾਨੂੰ ਥੱਲੋਂ ਟੇਬਲ ਦੇ ਪੈਸੇ ਆਉਂਦੇ, ਕਿਸੇ ਨੂੰ ਉੱਪਰੋਂ ਆਉਂਦੇ ਆ, ਠੀਕ ਆ। ਸਾਡਾ ਤਾਂ ਸਿੱਧੀ ਸਿੱਧੀ ਗੱਲ ਆ, ਮੈਂ ਕੋਈ ਹਨੂਮਾਨ ਤਾਂ ਹੈ ਨਹੀਂ ਕਿ ਛਾਤੀ ਫਾੜ ਕੇ ਦਿਖਾਊਂ ਕਿ ਮੇਰੇ ਤਾਂ Shiv Sena ਸਮਾਜਵਾਦੀ ਹੈ।
ਇੱਕ ਸਵਾਲ ਹੈ ਮੇਰੇ ਦੇ ਨਾਲ, ਮੈਨੂੰ ਇੱਕ ਗੱਲ ਦੱਸ, Shiv Sena ਜਦੋਂ ਸੀਗੀ, Shiv Sena ਪੰਜਾਬ ਦੇ ਵਿੱਚ ਤੁਸੀਂ ਸੀਗੇ, ਉਦੋਂ ਬੜਾ ਇੱਕ ਚਿਹਰੇ ਤੇ ਰੌਣਕ ਜੀ ਹੁੰਦੀ ਸੀਗੀ, ਉਹ ਰੌਣਕ ਕਿੱਥੇ ਗਾਇਬ ਹੋ ਗਈ ਜਦੋਂ ਭਰਾ ਨੂੰ ਜੇਲ੍ਹ ਹੋ ਗਈ ਸੀਗੀ? ਉਸ ਤੋਂ ਬਾਅਦ Shiv Sena ਪੰਜਾਬ ਨੇ ਤੁਹਾਨੂੰ ਕੱਢ ਦਿੱਤਾ ਸੀਗਾ ਕਿ ਉਹ ਉਦੋਂ ਗਨਮੈਨ ਜਿਹੜੇ ਸੀਗੇ ਤੁਹਾਡੇ ਉੱਤੇ ਹਮਲਾ ਹੋਇਆ ਸੀ, ਜਦੋਂ ਵੀਡੀਓ ਬਣਾ ਰਹੇ ਸੀਗੇ ਤੁਹਾਡੇ ਰਸਤੇ 'ਚ ਹਮਲਾ ਹੋਇਆ ਸੀਗਾ, ਲੇਕਿਨ ਉੱਤੇ ਉਸ ਤੋਂ ਬਾਅਦ ਕੀ ਹੋਇਆ ਸੀਗਾ?
ਦੇਖੋ, ਜਦੋਂ ਮੇਰੇ ਭਰਾ ਨੇ ਅਸਤੀਫਾ ਦੇ ਦਿੱਤਾ, ਅਸੀਂ ਦੋਨੇ ਜਣੇ ਇਕੱਠੇ ਆ, ਸ਼ੁਰੂ ਤੋਂ ਇਕੱਠੇ ਆ। ਜਦੋਂ ਅਸੀਂ ਜੁਆਇਨਿੰਗ ਕੀਤੀ ਸੀ ਉਦੋਂ ਵੀ ਅਸੀਂ ਇਕੱਠਿਆਂ ਨੇ ਕੀਤੀ ਸੀ, ਜਦੋਂ ਅਸੀਂ ਪਾਰਟੀ ਤੋਂ ਅਸਤੀਫਾ ਦਿੱਤਾ ਸੀ ਉਦੋਂ ਵੀ ਅਸੀਂ ਦੋਨਾਂ ਜਣਿਆਂ ਨੇ ਇਕੱਠਿਆਂ ਤੋਂ ਹੀ ਦਿੱਤਾ ਸੀਗਾ। ਇਹ ਨਹੀਂ ਕੋਈ ਅਸੀਂ ਦੋਨਾਂ ਜਣਿਆਂ ਨੇ ਅਲੱਗ-ਅਲੱਗ ਹੋ ਕੇ ਦਿੱਤਾ ਸੀਗਾ। ਜਾਂ ਅੱਜ ਅਸੀਂ ਕਿਸੇ ਪਾਰਟੀ ਦੇ ਵਿੱਚ ਆਏ ਆ ਤਾਂ ਦੋਨੇ ਜਣੇ ਇਕੱਠੇ ਹੀ ਆਏ ਆ।
ਭਾਈ ਮੈਨੂੰ ਇੱਕ ਗੱਲ ਦੱਸੀ, ਸੱਚ ਨਾ ਦੱਸੀ, ਧਰਮ ਨੂੰ ਕਿਹੜੇ ਨੂੰ ਮੰਨਦਾ?
ਮੈਂ ਹਿੰਦੂ ਧਰਮ ਨੂੰ ਮੰਨਦਾ, ਸਨਾਤਨ ਧਰਮ ਨੂੰ ਮੰਨਦਾ ਆਪਣੇ।
ਮੰਨਦਾ ਨਾ? Shiv Sena ਦੇ ਵਿੱਚ ਕਿੰਨੀ ਘਪਲੇਬਾਜ਼ੀ ਹੈ, ਇੱਕ ਦਿਲ ਨਾਲ ਕਹਿ ਰਹੀ, ਜਿਹੜੀ ਪਾਰਟੀ ਤੂੰ ਰਹਿ ਚੁੱਕਾ ਵਾ, ਕਿੰਨੇ ਕਰੋੜਾਂ ਦਾ ਕਿੰਨੇ ਕਿੱਦਾਂ ਘਪਲਾ ਹੁੰਦਾ ਵਾ, ਕਿਸ ਤਰ੍ਹਾਂ ਪੈਸਾ ਲਿੱਤਾ ਜਾਂਦਾ ਵਾ, ਕਿਹੜੀ ਚੋਰ ਮੋਰੀ ਹੈ ਕਿ ਆਵਾਮ ਨੂੰ ਫੁੱਦੂ ਬਣਾ ਕੇ, ਕਿ ਆਵਾਮ ਦਾ ਫੁੱਦੂ ਬਣਾ ਕੇ ਪੈਸਾ ਲਿੱਤਾ ਜਾਂਦਾ।
ਦੇਖੋ, ਗੱਲ ਮੇਰੇ ਭਰਾ ਨੇ ਇੱਕ ਕਹੀ, ਕਿਸੇ ਦਾ ਟੇਬਲ ਦੇ ਥੱਲੋਂ ਜਾਂਦਾ ਵਾ, ਕਿਸੇ ਦਾ ਟੇਬਲ ਦੇ ਉੱਪਰ ਹੁੰਦਾ ਵਾ। ਫਰਕ ਇਹ ਹੋ ਜਾਂਦਾ, ਜਿਹੜਾ ਟੇਬਲ ਦੇ ਥੱਲੇ ਹੁੰਦਾ ਉਹਦਾ ਰੌਲਾ ਨਹੀਂ ਪੈਂਦਾ, ਜਿਹੜਾ ਟੇਬਲ ਤੋਂ ਟੇਬਲ ਹੁੰਦਾ ਉਹਦਾ ਰੌਲਾ ਪੈ ਜਾਂਦਾ।
ਯਾਰ ਮੈਨੂੰ ਇੱਕ ਆਹ ਵੀ ਗੱਲ ਦੱਸੋ, ਹੁਣ ਤੁਸੀਂ ਖੋਲ ਤਾਂ ਗਏ ਹੋ, ਇੱਕ ਗੱਲ ਆ ਦੱਸੋ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਿਲਾਫ ਪਹਿਲ ਮੈਂ ਕਹੂੰਗਾ, ਚਲੋ ਚਲੋ ਤੁਹਾਡੀ ਤੁਹਾਡੀ ਇੱਛਾ, ਮੇਰੀ ਗੱਲ ਸੁਣ ਲਓ, ਤੁਹਾਡੀ ਉਹ ਇੱਛਾ ਹੋਊਗੀ, ਜੋ ਮਰਜ਼ੀ ਗੱਲ
ਕਿਹੜਾ ਸੰਤ? ਪਹਿਲਾਂ ਸੰਤ ਨਹੀਂ ਕਹਿਣਾ। ਨਹੀਂ, ਕਿਉਂ ਕਹੋਗੇ? ਕਿਉਂ ਕਹੋਗੇ ਸੰਤ? ਪਹਿਲਾਂ ਗੱਲ ਸੰਤ ਕਿਉਂ ਕਹੋਗੇ? ਜਿਹੜਾ ਸੰਤ ਜਿਹੜਾ ਆਪਣੇ ਦੇਸ਼ ਦੀ ਆਰਮੀ ਨੇ ਮਾਰਿਆ, ਜਿਹੜਾ ਸਾਡੀ ਦੇਸ਼ ਦੀ ਆਰਮੀ ਨੇ ਮਾਰਿਆ, ਉਹਨੂੰ ਸੰਤ ਤੁਸੀਂ ਕਿਵੇਂ ਕਹੋਗੇ?
ਉਸ ਤੋਂ ਬਾਅਦ ਸੁਣ ਲਓ, ਸੁਣ ਲਓ, ਪਹਿਲੇ ਮੇਰੀ ਗੱਲ ਸੁਣ ਲਓ।
ਮੈਂ ਤੁਹਾਨੂੰ ਕੀ ਕਹਿ ਰਿਹਾ,
ਇਹ ਮੁੱਦੇ ਤੇ ਮੇਰਾ ਬਹਿਸ ਨਾ ਕਰੋ, ਮੈਂ ਤੁਹਾਨੂੰ ਸੰਤ ਦਾ ਸਰਟੀਫਿਕੇਟ ਵੀ ਦੇ ਕੇ ਜਾਊਂਗਾ।
ਤੁਸੀਂ ਦੇਸ਼ ਦੀ ਆਰਮੀ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ?
ਮੈਂ ਸਭ ਨੂੰ ਮੰਨਦਾ।
ਮੰਨਦੇ ਹੋ ਨਾ? ਉਹਨਾਂ ਨੇ ਕੱਢ ਕੇ ਮਾਰਿਆ ਸੀਗਾ, ਠੀਕ ਆ, ਫਿਰ ਤੁਸੀਂ ਉਹਨੂੰ ਕਿਵੇਂ ਕਹਿ ਰਹੇ ਹੋ ਸੰਤ ਹੈ?
ਇਹੀ ਖੁੰਦਕ ਤੁਹਾਡੇ ਅੰਦਰ ਹੈਗੀ ਹੈ ਕਿ ਤੁਸੀਂ ਸਿਕਿਉਰਿਟੀ
ਤੁਹਾਨੂੰ ਸੰਤ ਕਹਿਣ ਦਾ ਤੁਹਾਨੂੰ ਅਧਿਕਾਰ ਨਹੀਂ ਹੈਗਾ। ਸੰਤ ਨਹੀਂ ਕਹਿ ਸਕਦੇ, ਸੰਤ ਕਹਿ ਸਕਦੇ,
ਨਾ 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 ਨਾ,
ਪਰਪਸ ਤੇ ਲੈਂਦੇ ਹੋ, ਤੁਸੀਂ ਸਿਕਿਉਰਿਟੀ ਪਰਪਸ ਤੇ ਲੈਂਦੇ
ਕਹਿ ਸਕਦੇ।
ਇੱਕ ਮਿੰਟ, ਮੰਨ
ਹੋ।
ਸਿਕਿਉਰਿਟੀ ਪਰਪਸ
ਗਿਆ ਤੁਹਾਡੀ। ਇੱਕ ਮਿੰਟ ਚਲੋ, ਇੱਕ ਮਿੰਟ ਛੱਡੋ।
ਉਹ ਤੁਹਾਡੀ ਗੇਮ ਸਮਝ ਗਿਆ।
ਤੁਹਾਡੀ
ਤੁਸੀਂ ਇੱਕ ਪੱਤਰਕਾਰ ਨਾਲ ਬਹਿਸ ਕਰੋਗੇ ਜਿਨ੍ਹਾਂ ਦੀ ਮਰਿਆਦਾ ਮਰਿਆਦਾ, ਤੇ ਤੁਸੀਂ ਕਿੱਥੋਂ ਗੱਲ ਕਰੋਗੇ?
ਤੁਸੀਂ ਪਿੰਡਰਾਂ ਵਾਲੀ ਗੱਲ ਕਿਉਂ ਕਰਦੇ ਹੋ? ਤੁਸੀਂ ਪਿੰਡਰਾਂ ਵਾਲੀ ਗੱਲ ਕਿਉਂ ਕਰਦੇ ਹੋ?
ਪੰਜਾਬ ਦੇ ਵਿੱਚ ਨਾ ਦੇਖੋ,
ਇੱਕ ਮਿੰਟ, ਇੱਕ ਮਿੰਟ, ਪਿੰਡਰਾਂ ਵਾਲੀ ਗੱਲ ਕਿਹਨੇ ਸ਼ੁਰੂ ਕੀਤੀ ਆ? ਮੈਂ ਕੀਤੀ, ਤੁਸੀਂ ਕੀਤੀ? ਸੱਚਾਈ ਨੂੰ ਪਹਿਲਾਂ ਪਰਦਾ, ਕੈਮਰਾ ਸਾਹਮਣੇ ਚੱਲਦਾ ਪਿਆ। ਅਸੀਂ ਪਿੰਡਰਾਂ ਵਾਲੀ ਗੱਲ ਸ਼ੁਰੂ ਨਹੀਂ ਕੀਤੀ। ਮੇਰੇ ਲਈ ਪਿੰਡਰਾਂ ਅੱਜ ਵੀ ਜੁੱਤੀ ਥੱਲੇ ਆ, ਮੈਨੂੰ ਮਤਲਬ ਨਹੀਂ ਹੈ। ਜਿਹੜੇ ਸਾਡੇ ਧਰਮ ਦੇ ਲਈ ਮਰਨ ਲਈ ਤਿਆਰ ਬੈਠੇ ਨੇ, 35,000 ਹਿੰਦੂ ਨੂੰ ਕਤਲੇਆਮ ਹੋ ਗਿਆ, ਮੈਂ ਉਹਨਾਂ ਲਈ ਖੜਾ।
ਜਿਹੜੇ ਸਿੱਖ ਮਰ ਗਏ ਸੀਗੇ,
ਸਿੱਖ ਮਰਿਆ, ਸੈਂਟਰ ਨੂੰ ਪੁੱਛੋ, ਸਟੇਟ ਨੂੰ ਪੁੱਛੋ, ਹਿੰਦੂਆਂ ਨੇ ਨਹੀਂ ਮਾਰੇ। ਇਹ ਸੱਚਾਈਆਂ ਨੇ।
ਸਿੱਖਾਂ ਨੂੰ ਰਾਹਤ ਪੈਕੇਜ ਵੀ ਮਿਲਿਆ ਵਾ, ਤੁਹਾਨੂੰ ਇਹ ਨਹੀਂ ਪਤਾ।
ਇਹ
ਤੁਸੀਂ ਜਾਓ ਦੁੱਗਰੀ ਦੇ ਵਿੱਚ, ਨਹੀਂ ਮਿਲਿਆ ਮੈਂ ਤੁਹਾਨੂੰ ਉਹੀ ਗੱਲ ਕਰਦਾ ਵਾ, ਜਾ ਕੇ ਦੇਖੋ ਮੈਂ ਤੁਹਾਨੂੰ ਕੀ ਕਹਿੰਦਾ, ਲੁਧਿਆਣੇ ਦੇ ਵਿੱਚ ਤੁਸੀਂ ਜਾ ਕੇ ਦੇਖੋ, ਦੁੱਗਰੀ ਦੇ ਵਿੱਚ ਐਮਆਈਜੀ ਫਲੈਟ ਜਿਹੜੇ ਅੱਤਵਾਦ ਪੀੜਤ ਨੇ ਉਹਨਾਂ ਨੂੰ ਮਿਲ ਗਏ।
ਹਿੰਦੂਆਂ ਨੂੰ ਨਹੀਂ ਮਿਲਿਆ? ਨਹੀਂ ਮਿਲਿਆ, ਮੈਂ ਕਹਿੰਦਾ ਨਹੀਂ ਮਿਲਿਆ। ਜਿਹੜਾ 35,000 ਹਿੰਦੂ ਮਰਿਆ ਸੀ, ਉਹਨਾਂ ਨੂੰ ਕੁਝ ਨਹੀਂ ਮਿਲਿਆ।
ਹਿੰਦੂਆਂ ਦਾ ਹੱਕ ਕਿੱਥੇ ਹੈ?
ਯਾਰ ਬਾਈ, ਮੈਂ ਕਹਿੰਦਾ ਵਾ ਸਰਕਾਰ ਨੇ ਘਪਲਾ ਕੀਤਾ, ਸਰਕਾਰ ਦੀ ਇਹ ਕੋਸ਼ਿਸ਼ ਸੀਗੀ ਕਿ ਹਿੰਦੂਆਂ ਨੂੰ ਨਾ ਮਿਲੇ।
ਮੈਂ ਕਹਿੰਦਾ ਹਿੰਦੂ ਦਾ ਹੱਕ ਦਿਓ,
ਮੈਂ ਸਾਫ਼ ਕਹਿੰਦਾ ਮੈਂ ਯਾਰ ਬਾਈ ਕਿ 35,000 ਹਿੰਦੂ ਕਿੱਥੇ ਹੈ ਫਿਰ?
ਫਿਰ ਅਸੀਂ ਵੀ ਤਾਂ ਉਸੇ ਗੱਲ ਕਹਿੰਦੇ, ਸਾਡੇ ਹਿੰਦੂਆਂ ਨੂੰ ਕਿਉਂ ਨਹੀਂ ਮਿਲਿਆ ਗਿਆ? ਜਿਹੜਾ
ਉਹ 35,000 ਹਿੰਦੂ ਹੈ ਕਿੱਥੇ ਹੈ? ਉਹਨਾਂ ਦਾ ਪਰਿਵਾਰ ਕਿੱਥੇ ਹੈ?
781 ਕਰੋੜ ਦਾ, ਜਿਹੜਾ 781 ਕਰੋੜ ਦਾ ਪੈਕੇਜ ਮਿਲਿਆ ਸੀਗਾ ਹਿੰਦੂਆਂ ਨੂੰ, ਕਿੱਥੇ ਗਿਆ? ਕਿਹੜੀ ਸਰਕਾਰ ਨੇ ਖਾ ਲਿਆ?
ਉਹ ਬਾਈ, ਯਾਰ ਹੁਣ ਤੁਹਾਡੀ ਇੱਕ ਗੱਲ ਤੇ ਆ ਗਿਆ, ਦੁੱਗਰੀ ਦੇ ਵਿੱਚ ਤੁਸੀਂ ਕਹਤਾ ਫਲੈਟ ਮਿਲੇ ਹੋਏ ਨੇ, ਠੀਕ ਹੈ, ਤੇ 35,000 ਹਿੰਦੂ ਹੈ ਕਿੱਥੇ ਹੈ?
ਜੀ ਬਿਲਕੁਲ,
ਉਹਨਾਂ ਦੀ ਸੰਖਿਆ ਕਿੱਥੇ ਹੈ?
35,000 ਹਿੰਦੂ ਪੰਜਾਬ ਦੇ ਵਿੱਚ ਹੈ।
ਸੋ ਪਹਿਲੇ ਮੇਰੀ ਪੂਰੀ ਗੱਲ ਸੁਣੋ, ਉਹਨਾਂ ਦਾ ਘਰ ਇੱਕ ਹਿੰਦੂ ਦਾ ਪਤਾ ਜਿਹੜੇ ਉਸ ਆਤੰਕਵਾਦ ਦੇ ਵਿੱਚ ਸ਼ਹਾਦਤਾਂ ਹੋਈਆਂ?
ਕਿਉਂ ਨਹੀਂ ਪਤਾ? ਕਿਉਂ ਨਹੀਂ ਪਤਾ? ਸਾਡੇ ਸ਼ਿਮਲਾਪੁਰੀ ਦੇ ਵਿੱਚ ਕਿੰਨੇ ਮਾਰੇ ਗਏ, ਕਿੰਨੇ ਹਿੰਦੂ ਪਰਿਵਾਰ ਦੇ ਬੰਦੇ ਮਰ ਗਏ। ਆਓ ਤੁਹਾਨੂੰ ਮੈਂ ਲੈ ਕੇ ਚੱਲਦਾ ਕੱਲੇ ਕੱਲੇ ਦੇ ਘਰੇ। ਕਿਹੜਾ Shiv Sena ਦਾ ਨੇਤਾ, ਕਿਹੜਾ ਹਿੰਦੂ ਨੇਤਾ ਉਹਨਾਂ ਦੇ ਜਾ ਕੇ ਹਾਲ ਚਾਲ ਪੁੱਛ ਗਿਆ? ਪਹਿਲਾਂ ਮੈਨੂੰ ਇਹ ਦੱਸੋ ਨਾ।
ਅੱਜ ਤੁਹਾਨੂੰ ਗੱਲ ਦੱਸ ਦਿੰਦਾ ਮੈਂ, ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਟੌਪਿਕ ਦੂਜੇ ਪਾਸੇ ਹੋ ਜਾਂਦਾ ਹੈ। ਅਸੀਂ ਗੱਲ ਕਰ Shiv Sena ਦੀ, Shiv Sena ਦਾ Shiv Sena ਨਹੀਂ, ਇੱਥੇ ਗੱਲ ਕੀ ਹੈ? ਗਨਮੈਨ, ਗਨਮੈਨ ਦੀ ਰਾਜਨੀਤੀ। ਕਾਰਨ ਕੀ ਹੈ? ਡੀਜੀਪੀ ਤੋਂ ਉੱਪਰ ਆਰਡਰ ਹੋਏ ਨੇ, ਠੀਕ ਹੈ ਜੀ, ਸੀਪੀ ਸਾਹਿਬ ਨੂੰ ਆਰਡਰ ਹੋਏ ਨੇ, ਵਾਪਸੀ ਲਓ, ਸਾਰਿਆਂ ਦੇ ਹੋਏ ਨੇ।
ਵਾਪਸੀ ਲੈ ਲਓ।
ਥ੍ਰੈਟ ਜਿਹਨੂੰ ਮਿਲਦੀ ਹੈ, ਕਹਿੰਦੇ ਨੇ ਪੰਜਵੀਂ ਦੇ ਵਿੱਚ ਜਿਹੜਾ ਪੰਜ ਵਾਰ ਫੇਲ ਹੋਇਆ ਹੋਵੇ, ਮੇਰੀ ਬਾਤ ਸੁਣ ਲਓ ਨਾ।
ਮੈਂ ਇੱਕ ਛੋਟਾ ਸਵਾਲ, ਇੱਕ ਮੇਰੀ ਗੱਲ ਸੁਣ ਲੈ, ਥ੍ਰੈਟ ਮਿਲਦੀ ਕਿੱਦਾਂ? ਇਹ ਗਨਮੈਨ ਲੈਣ ਦਾ ਜਰੀਆ ਕਿੱਦਾਂ ਹੁੰਦਾ? ਕਿੱਦਾਂ ਸਰਕਲ ਘੁੰਮਦਾ?
ਦੇਖੋ, ਨਹੀਂ ਨਹੀਂ, ਮੇਰੀ ਗੱਲ ਸੁਣ ਲਓ ਪਹਿਲਾਂ। ਅਸਲ ਦੇ ਵਿੱਚ ਥ੍ਰੈਟ ਕਿੱਦਾਂ ਨਹੀਂ ਮਿਲਦੀ? ਜੋ ਦੇਸ਼ ਲਈ ਕੰਮ ਕਰੇਗਾ ਉਹ ਆਲ ਓਵਰ ਇੰਡੀਆ ਦੇ ਵਿੱਚ, ਜੇ ਦੇਸ਼ ਲਈ ਕੋਈ ਖੜਾ, ਚਾਹੇ ਆਈਐਸਆਈ ਆ, ਧਮਕੀ ਦੇ ਦਿੰਦਾ ਹੈ, ਕੋਈ ਗੱਲ ਨਹੀਂ ਹੈ। ਐਵੇਂ ਨੂਪੁਰ ਸ਼ਰਮਾ ਨੂੰ ਵੀ ਧਮਕੀ ਮਿਲੀ, ਇਸਲਾਮਿਕ ਬਾਰੇ ਗਲਤ ਵਰਡਿੰਗ ਬਹੁਤ ਬੋਲੀ ਗਈ।
Z+Y+ ਕਿੱਦਾਂ ਮਿਲ ਜਾਂਦੀ ਹੈ?
ਦੇਖੋ,
16 16 ਗਨਮੈਨ, ਉਹ ਬੰਦੇ ਨੇ ਕੀ ਕੀਤਾ?
ਹੁਣ ਪਹਿਲਾਂ ਮੈਂ ਤੁਹਾਨੂੰ ਦੱਸਦਾ, ਹੁਣ ਤੁਹਾਨੂੰ ਦੱਸਦਾ,
ਨਾ ਉਹ ਐਮਪੀ ਹੈ, ਨਾ ਐਮਐਲਏ ਹੈ, ਉਹਨੂੰ ਉਹਨੇ ਗਨਮੈਨ ਯਾਰ ਜਿਪਸੀ ਨਾਲ ਦੇ ਦਿੱਤੀ ਜਾਂਦੀ, ਜਿਪਸੀ ਦੇ ਅੱਗੇ ਬੰਦਾ ਬੈਠਾ ਹੁੰਦਾ,
ਸਾਨੂੰ ਇਸ ਮੈਟਰ ਦੇ ਨਾਲ ਉਹ ਸਾਰੀ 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 ਗੱਲ ਤੁਹਾਡੀ ਸਹੀ ਹੈ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ
ਲੇਕਿਨ ਉਹ ਜਿਪਸੀ ਅੱਗੇ ਬੰਦਾ ਬੈਠਾ ਹੁੰਦਾ, ਉਹ ਕਿੱਦਾਂ ਬਹਿ ਜਾਏਗਾ?
ਉਹੀ ਮੈਂ ਦੱਸਣਾ ਚਾਹੁੰਦਾ, ਜਿਹੜਾ ਪੰਜਵੀਂ ਚੋਂ ਪੰਜ ਵਾਰ ਫੇਲ ਹੋਇਆ ਹੋਵੇ, ਠੀਕ ਹੈ, ਉਹ ਆਈਪੀਐਸ ਨੂੰ ਚੈਲੰਜ ਕਰ ਰਿਹਾ ਲੁਧਿਆਣੇ ਦੇ ਵਿੱਚ। ਸਭ ਤੋਂ ਵੱਡੀ ਗੱਲ ਹੈ ਇਹ।
ਕੀ ਕਹਿ ਰਿਹਾ ਕਿ ਗਨਮੈਨ ਦੀ, ਜਾਣੀ ਕਿ ਇਹਨਾਂ ਨੂੰ ਗਨਮੈਨ ਨਾ ਦਿਓ, ਤੁਹਾਨੂੰ ਦੇ ਦਿਓ। ਜਿਪਸੀ ਜਿਹੜੀ ਮਿਲੀ ਹੋਈ ਹੈ ਸੁਰੱਖਿਆ ਵਾਸਤੇ ਮਿਲੀ ਹੈ, ਸੁਰੱਖਿਆ ਵਿੱਚ ਜਿਪਸੀ ਮਿਲੀ ਹੈ, ਤੁਸੀਂ ਅੱਗੇ ਬਹਿ ਕੇ ਜਾ ਰਹੇ ਹੋ। ਤੁਹਾਨੂੰ ਬੁਲਟ ਪ੍ਰੂਫ ਗੱਡੀ ਮਿਲੀ ਹੈ, ਜੈਕਟ ਮਿਲੀ ਹੈ, ਤੁਸੀਂ ਬੁਲਟ ਗੱਡੀ 'ਚ ਨਹੀਂ ਫਿਰ ਰਹੇ, ਤੁਸੀਂ ਸਰੇਆਮ ਫਿਰ ਰਹੇ ਹੋ ਜਿਪਸੀ ਦੇ ਵਿੱਚ। ਕਿਹੜੇ ਕਾਨੂੰਨ 'ਚ ਲਿਖਿਆ ਆ ਕਿ ਤੁਸੀਂ ਜਿਪਸੀ ਬਹਿ ਕੇ ਆਪਣਾ ਤੇਲ ਬਚਾ ਰਹੇ ਹੋ? ਕਿਸ ਚੀਜ਼ ਦਾ ਤੁਹਾਨੂੰ ਖਤਰਾ ਆ? ਸ਼ੀਸ਼ਾ ਥੱਲੇ ਹੈ, ਇੱਥੇ ਮਫਲਰ ਟੰਗ ਲਿਆ ਜੀ, ਪਸੀਨਾ ਪੂੰਝ ਲਿਆ, ਠੀਕ ਹੈ, ਹਰ ਚੀਜ਼ ਕਰ ਲਈ।
ਕੀ ਤੇਲ ਬਚਾ ਲੈਂਦੇ ਨੇ ਆਪਣਾ?
ਤੇਲ ਬਚਾਉਣ ਦੀ ਗੱਲਾਂ ਨੇ ਤੁਹਾਨੂੰ।
ਤੇ ਅਗਰ ਗਵਰਨਮੈਂਟ ਜਿਹਨੂੰ ਸਿਕਿਉਰਿਟੀ ਦਿੰਦੀ ਹੈ, ਅਗਰ ਉਹਨਾਂ ਨਾਲ ਆਹ ਕਰ ਲਿੱਤਾ ਜਾਵੇ ਕਿ ਇੱਕ ਜਦੋਂ ਤੁਹਾਨੂੰ ਮੁਲਾਜ਼ਮ ਦੇਤਾ, ਉਹਦੀ 60,000 ਰੁਪਇਆ ਮਹੀਨੇ ਦੀ ਇਨਕਮ ਹੈ, ਸੈਲਰੀ ਹੈਗੀ ਹੈ, ਇੱਕ ਦੀ ਲੱਖ ਰੁਪਈਆ, ਉਹ ਤੁਸੀਂ ਪੇ ਕਰਨਾ, ਫਿਰ ਗਨਮੈਨ ਲਓਗੇ?
ਮੈਂ ਤੁਹਾਨੂੰ ਸਾਫ਼ ਕਹਿ ਰਿਹਾ, ਅਸਲ ਦੇ ਵਿੱਚ ਸਾਨੂੰ ਦੋ ਤਿੰਨ ਵਾਰ ਰੋਕਿਆ ਗਿਆ, ਵਿਦ ਪ੍ਰੂਫ ਵਿਦ ਰਿਕਾਰਡਿੰਗ ਹੈ, ਤੁਹਾਡੇ ਚੈਨਲ ਤੇ ਉਜਾਗਰ ਵੀ ਕਰੂੰਗਾ ਮੈਂ। ਇੱਕ ਅੱਧੀ ਵੀਡੀਓ ਜੇ ਮੇਰੇ ਖਿਲਾਫ ਕੋਈ ਆ ਗਈ ਤਾਂ ਮੈਂ ਇਹ Shiv Sena ਪੰਜਾਬ ਦੇ ਜਿਹੜੇ ਖੱਬੇ ਸੱਜੇ ਬਣੇ ਹੋਏ ਨੇ, ਰਾਈਟ ਤੇ ਲੈਫਟ ਹੈਂਡ ਦੇ ਬੰਦੇ, ਇਹਨਾਂ ਦੀ ਪਾਰਟੀ ਦੇ ਬੰਦੇ, ਇਹਨਾਂ ਨੂੰ Shiv Sena ਪੰਜਾਬ ਦੇ ਰਾਸ਼ਟਰੀ ਪ੍ਰਧਾਨ ਨੂੰ, ਰਾਸ਼ਟਰੀ ਚੇਅਰਮੈਨ ਨੂੰ ਰਾਸ਼ਟਰੀ ਟੋਟ ਕੇ ਸੰਬੋਧਨ ਕਰਦੇ ਨੇ। ਰਾਸ਼ਟਰੀ ਟੋਟ ਮਤਲਬ ਕਹਿੰਦੇ ਕਿ ਮਤਲਬ ਇਹੀ ਬੰਦਾ ਚੁਕਾ ਦਿੰਦਾ ਆ ਜਿਹੜੀ ਗਨਮੈਨ ਦੇ ਨਾਲ, ਮਤਲਬ ਬੰਦੇ ਨੇ ਪਹਿਲਾਂ ਪੌੜੀਆਂ ਚੜਾ ਕੇ ਉੱਪਰ ਖੜਾ ਕਰ ਦੇਣਾ, ਪਿੱਛੋਂ ਪੌੜੀ ਖਿੱਚ ਦੇਣੀ।
ਕਿਸ ਤਰ੍ਹਾਂ? ਤੁਹਾਨੂੰ ਵੀ ਚੁਕਾਇਆ ਫਿਰ?
ਮੇਰਾ ਤਾਂ ਨੁਕਸਾਨ ਚਲੋ ਕੀਤਾ ਸੋ ਕੀਤਾ, ਇੱਕ ਵਾਰ ਨਹੀਂ ਦੋ ਵਾਰ ਕੀਤਾ।
ਕਿਉਂ ਕੀਤਾ?
ਯਾਰ ਮੇਰਾ ਇੱਕ ਸਵਾਲ ਹੈ।
ਕਿਉਂਕਿ ਤਕਲੀਫ ਹੈ ਕਿ ਪੰਜਾਬ ਦੇ ਵਿੱਚ, ਸਮਾਜ ਦੇ ਵਿੱਚ ਅਸੀਂ Shiv Sena ਤੋਂ ਜੇ ਇੱਕ ਸਨਾਤਨ ਧਰਮ ਤੋਂ ਵੱਖਰੇ ਹੋ ਕੇ ਜੇ ਅਸੀਂ ਕੋਈ ਧਰਮ ਦਾ ਜਾਂ ਸਮਾਜ ਦਾ ਕੋਈ ਕੰਮ ਕਰ ਰਹੇ ਹਾਂ,
ਮਤਲਬ ਤੁਸੀਂ ਅੱਗੇ ਨਿਕਲ ਜਾਓਗੇ, ਤੁਹਾਨੂੰ ਚੁਕਾ ਦਿੱਤਾ ਜਾਊਗਾ।
ਅਸੀਂ ਚਲੋ ਅੱਗੇ ਨਿਕਲਦਾ ਲੋਕਾਂ ਨੇ ਦੇਖਣਾ ਨਾ, ਸਮਾਜਿਕ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ, ਤਕਲੀਫ ਕਿਸ ਚੀਜ਼ ਦੀ? ਮੈਂ ਜੇ ਠੱਗੀ ਮਾਰ ਰਿਹਾ, ਮੈਂ ਤਾਂ ਬੱਸਾਂ ਵਾਲੇ ਤੋਂ ਪੈਸੇ ਲੈ ਰਿਹਾ ਜੀ, ਮਤਲਬ ਐਲੀਗੇਸ਼ਨ, ਮੈਂ ਸਿਲੰਡਰਾਂ ਵਾਲੇ ਤੋਂ ਪੈਸੇ ਲੈ ਰਿਹਾ, ਮੇਰੇ ਤੇ ਐਲੀਗੇਸ਼ਨ। ਤੁਹਾਨੂੰ ਮਿਲਦੇ ਸੀ ਲੋਟਰੀਆਂ ਵਾਲੇ ਤੋਂ ਪੈਸੇ। ਜਦੋਂ ਤਾਂ Shiv Sena ਪੰਜਾਬ ਦੇ ਵਿੱਚ ਮੈਂ ਕੰਮ ਕਰਦਾ ਸੀ ਉਸ ਵਕਤ ਤਾਂ ਮੇਰੇ ਤੇ ਐਲੀਗੇਸ਼ਨ ਲੱਗਿਆ ਨਹੀਂ। ਜਿਸ ਦਿਨ ਮੈਂ ਸਮਾਜਵਾਦੀ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਜੇਲ੍ਹ ਚੋਂ ਕਢਵਾਇਆ, ਮੈਂ ਪਾਰਟੀ 'ਚ ਗਿਆ ਤਾਂ ਮੇਰੇ ਤੇ ਐਲੀਗੇਸ਼ਨ ਵੱਡੇ ਵੱਡੇ ਲਾਏ ਅਫਸਰਾਂ ਕੋਲ ਜਾ ਜਾ ਕੇ ਕਿ ਇਹ ਤਾਂ ਹਫਤੇ ਇਕੱਠੇ ਕਰਦਾ। ਪਰ ਜਿਹੜਾ ਮੇਰੇ ਕੋਲ ਗਨਮੈਨ ਪ੍ਰੋਵਾਈਡ ਹੈ, ਜੋ ਮੈਨੂੰ ਦਿੱਤਾ ਗਿਆ ਸੀ ਉਸ ਟਾਈਮ, ਉਹ ਮੇਰੇ ਨਾਲ ਰਿਹਾ। ਮੈਂ ਕਿਹੜੇ ਰਾਤ ਨੂੰ ਨਾਕੇ ਲਾਉਂਦਾ ਰਿਹਾ। ਪ੍ਰਸ਼ਾਸਨ ਦਾ ਬੰਦਾ ਨਾ, ਸਭ ਤੋਂ ਵੱਡੀ ਗੱਲ, ਪ੍ਰਸ਼ਾਸਨ ਦਾ ਬੰਦਾ ਮੇਰੇ ਨਾਲ ਲਾ ਕੇ ਰਾਤ ਨੂੰ ਨਾਕੇ ਲਾਏਗਾ ਤਾਂ ਉਹ ਇਨਪੁਟ ਰਿਪੋਰਟ ਮੈਨੂੰ ਦੇਵੇਗਾ ਕਿ ਸੀਆਈਡੀ ਰਿਪੋਰਟ ਉੱਪਰ ਭੇਜੇਗਾ? ਇਹ ਪਹਿਲਾਂ ਤਾਂ ਸੋਚਣ ਵਾਲੀ ਗੱਲ। ਇਹਨੂੰ ਮੈਂ ਅਸਲ ਦੇ ਵਿੱਚ ਰਾਸ਼ਟਰੀ ਅਹੁਦਾ ਨਹੀਂ, ਗਲੀ ਦਾ ਅਹੁਦਾ ਦੇਣਾ ਚਾਹੀਦਾ। ਗਲੀ ਦੇ ਅਹੁਦੇ ਦੇ ਬਰਾਬਰ ਵੀ ਇਹ ਬੰਦਾ ਬਿਲਕੁਲ ਲਾਇਕ ਨਹੀਂ ਹੈ। ਅਸਲ ਦੇ ਵਿੱਚ ਅਸੀਂ ਸੋਚਦੇ ਹਾਂ ਦੁੱਖ ਤਕਲੀਫ ਇਸ ਚੀਜ਼ ਦੀ ਸਾਨੂੰ।
ਭਾਈ ਉਹਦੇ ਗਨਮੈਨ ਤਾਂ ਪੂਰੇ ਨਹੀਂ ਵਾਪਸ ਲਿੱਤੇ।
ਦੇਖੋ ਲਵੇ ਨਾਲ ਥ੍ਰੈਟ ਪਰਸਨ ਹੈ, ਥ੍ਰੈਟ ਪਰਸਨ ਹੈਗੇ ਨੇ, ਮੈਂ ਕਹਿੰਦਾ ਇਹਨਾਂ ਦੇ 20 ਬੰਦੇ ਹੋਰ ਵਧਣ, ਖਤਰਾ ਹੈ, ਖਤਰਾ ਹੈ, ਇਸ ਚੀਜ਼ ਨੂੰ ਖਤਰਾ ਹੈ, ਇਹ ਪ੍ਰਸ਼ਾਸਨ ਨੇ ਵੀ ਦੇਖਣਾ। ਪਰ ਜਿਹੜੀ ਆਪਣੀ ਬਾਣੀ ਹੈ ਨਾ, ਬਾਣੀ ਪਿੱਛੇ ਤੁਸੀਂ ਕਿਸੇ ਨਾਲ ਬੇਵਕੂਫੀ ਨਾ ਕਰੋ। ਇਹਨਾਂ ਦੀ ਪਾਰਟੀ ਦੇ ਇੱਕ ਹੋਰ ਵੀ ਸ਼ਬਦ ਹੈ, ਇੱਕ ਬੰਦਾ ਉਹ ਹੈਗੇ ਨੇ ਸੰਦੀਪ ਥਾਪਰ ਜੀ, ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਬਹੁਤ ਵੱਡੀ। ਚਲੋ ਸਾਡੀ ਪਾਰਟੀ ਦੇ ਬੰਦੇ ਨੇ ਕੋਈ ਗੱਲਬਾਤ ਕਰ ਲਈ ਜਾਂ ਕੁਝ ਕਹਿਤਾ, ਠੀਕ ਹੈ, ਅਸੀਂ ਉਸ ਪਾਸੇ ਨਹੀਂ ਜਾਣਾ ਚਾਹੁੰਦੇ, ਪਰ ਇਹਨਾਂ ਨੇ ਗੱਲ ਕੀ ਕੀਤੀ ਹੈ, ਆਹ ਦੇਖੋ, ਇੱਕ ਸ਼ਬਦ ਪਾਇਆ ਇਹਨਾਂ ਨੇ, ਆਹ ਦੇਖੋ।
ਲੇਕਿਨ ਮੈਂ ਤੁਹਾਨੂੰ ਇੱਕ ਦਿਖਾਈਏ, ਲੇਕਿਨ ਇਹ ਸ਼ਬਦ ਮੈਂ ਬੋਲ ਨਹੀਂ ਸਕਦਾ ਜਿਹੜੇ ਸ਼ਬਦ ਲਿਖੇ ਹੋਏ ਨੇ, ਲੇਕਿਨ ਬਹੁਤ ਵੱਡੀ ਪੋਸਟ ਤੇ ਇਹ ਸ਼ਖਸ ਮੇਰੇ ਖਿਆਲ ਨਾਲ Shiv Sena ਦੇ ਵਿੱਚ ਹੋਊਗਾ। ਮੈਂ ਕੈਮਰੇ ਦੇ ਅੱਗੇ ਕਰਕੇ ਜ਼ੂਮਿੰਗ ਕਰਕੇ ਦਿਖਾਊਂਗਾ। ਇਹ ਤੁਸੀਂ ਪੜ੍ਹ ਸਕਦੇ ਹੋ ਕਿੰਨੀ ਗੰਦੀ ਭਾਸ਼ਾ ਦੇ ਵਿੱਚ ਸ਼ਬਦ ਲਿਖੇ ਹੋਏ ਨੇ ਕਿ ਸ਼ਬਦਾਂ ਦਾ ਹੇਰ ਫੇਰ ਨਹੀਂ ਕੀਤਾ ਜਾ ਸਕਦਾ। ਲੇਕਿਨ ਇਹ ਆਈਡੀ ਤੇ ਸੇਵ, ਇਹ ਤਾਂ ਬਾਰੇ 'ਚ ਕਹਿ ਸਕਦੇ ਕਿ ਮੈਂ ਹੈ ਨਹੀਂਗਾ।
ਚਲੋ ਮੇਰੀ ਗੱਲ ਸੁਣੋ, ਥਾਪਰ ਸਾਹਿਬ ਨੇ ਜਾਂ ਜੋ ਕਿਹਾ, ਮੈਂ ਕਹਿੰਦਾ ਕਿ ਕ੍ਰਾਂਤੀਕਾਰੀ ਪਰਿਵਾਰ ਦੇ ਵਿੱਚੋਂ ਨੇ, ਕ੍ਰਾਂਤੀਕਾਰੀ ਯੋਧੇ ਪਰਿਵਾਰ ਦੇ ਵਿੱਚੋਂ ਦੀ ਨੇ ਇਹ ਥਾਪਰ ਸਾਹਿਬ। ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੋਤੇ ਆ ਦੋਤੇ ਆ ਉਹਨਾਂ ਦੇ ਪਰਿਵਾਰ ਦੇ, ਇੱਕ ਫਾਊਂਡੇਸ਼ਨ ਚੱਲਦੀ ਆ ਰਹੀ ਉਹਨਾਂ ਦੀ। ਪਰ ਟਕਸਾਲੀ ਨੇਤਾ Shiv Sena ਪੰਜਾਬ ਦੇ ਕਹਾਉਂਦੇ ਨੇ, ਪਰ ਇਹਨਾਂ ਦੀ ਬਾਣੀ ਇੱਕ ਰੋਹਨ ਸਾਹਨੀ ਸਾਡੀ ਪਾਰਟੀ ਦੇ ਯਾਨੀ ਕਿ ਲੀਡਰ ਨੇ, ਜੂਨੀਅਰ ਲੀਡਰ ਨੇ, ਠੀਕ ਹੈ, ਸੀਨੀਅਰ ਲੀਡਰ ਨੇ, ਉਹਨਾਂ ਨੇ ਇੱਕ ਗੱਲ ਰੱਖੀ ਆਪਣੇ ਪੱਖ ਦੀ ਕਿ ਹਰ ਪਾਰਟੀ ਦੇ ਵਿੱਚ ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੇ, ਕੋਈ ਨਾ ਗਲਤ ਹੋ ਜਾਂਦਾ ਹੈ। ਪਰ ਇਹਨਾਂ ਨੇ ਇੱਕ ਸ਼ਬਦ ਇੰਨਾ ਗੰਦਾ ਲਿਖਿਆ ਉਹਦੀ ਮਾਂ ਭੈਣ ਬਾਰੇ। ਜੇ ਇਹੀ ਸ਼ਬਦ ਜਾਂ ਸਿੱਧਾ ਸਿੱਧਾ ਮੈਨੂੰ ਚੈਲੰਜ ਕੀਤਾ ਹੁੰਦਾ ਜਾਂ ਮੈਨੂੰ ਕਿਹਾ ਹੁੰਦਾ ਤਾਂ ਮੈਂ ਕੀ ਜਵਾਬ ਦਿੰਦਾ? ਕੋਈ ਇਹ ਗੱਲ ਨਹੀਂ ਹੈ ਕਿ ਮੈਂ ਪ੍ਰਸ਼ਾਸਨ ਦੇਖੂੰਗਾ ਕਿ ਜਾਂ ਕਿ ਮੈਂ ਪਹਿਲਾਂ ਉਹਨਾਂ ਨੂੰ ਕਹੂੰਗਾ ਕਿ ਇਹ ਕੰਪਲੇਂਟ ਆ। ਕੋਈ ਵੀ ਕੁਝ ਕਰ ਸਕਦਾ ਹੈ, ਗਲਤ ਟਿੱਪਣੀ ਵੀ ਕਰ ਸਕਦਾ ਹੈ, ਹਰ ਚੀਜ਼ ਹੈ, ਪਰ ਟਿੱਪਣੀ ਇੰਨੀ ਗਲਤ ਨਾ ਕਰੋ। ਤੁਸੀਂ ਵੀ ਕਿਸੇ ਦੇ ਢਿੱਡੋਂ ਜੰਮੇ ਹੋ, ਪੇਟ ਫਾੜ ਕੇ ਤੁਸੀਂ ਵੀ ਬਾਹਰ ਆਏ ਹੋ। ਕਿਸੇ ਦੀ ਮਾਂ ਭੈਣ ਨੂੰ ਬੋਲਣ ਤੋਂ ਪਹਿਲਾਂ ਸੋਚਿਓ ਕਿ ਤੁਸੀਂ ਕੋਈ ਲਾਟਰੀ ਚੋਂ ਪੱਟ ਕੇ ਨਹੀਂ ਆਏ।
ਮੇਰਾ ਨਾ ਇੱਕ ਸਵਾਲ ਹੈ, ਆਖਰ ਪੰਜਾਬ ਦੇ ਵਿੱਚ ਕੋਈ ਵੀ ਅਗਰ ਹਿੰਦੂ ਨੇਤਾ ਅਗਰ ਗਲਤ ਕੰਮ ਕਰਦਾ, ਬਾਕੀ ਸਾਰੇ ਹੋਰ ਵੀ, ਮੈਂ ਤੁਸੀਂ ਕਿਹਾ ਨਾ 100 ਕੁ ਪਾਰਟੀਆਂ ਹੈਗੀਆਂ, ਮੈਂ 100 ਪਾਰਟੀਆਂ ਦੇ ਹਿਸਾਬ ਨਾਲ ਹੀ ਗੱਲ ਕਰਦਾ, ਤਾਂ 100 ਪਾਰਟੀਆਂ 99 ਪਾਰਟੀਆਂ ਆਪਸ ਦੇ ਵਿੱਚ ਕਹਿੰਦੇ ਚਲੋ ਸਾਡੇ ਹਿੰਦੂ ਭਰਾ ਨੇ ਅਗਰ ਗਲਤੀ ਕੀਤੀ ਕੋਈ ਨਹੀਂ, ਇਹਨੂੰ ਬਾਹਰ ਕੱਢ ਦਿਓ, ਇਹਨੂੰ ਆਪਣੀ ਸਜ਼ਾ ਭੁਗਤਣ ਦਿਓ ਜੋ ਵੀ ਹੈਗਾ ਵਾ, ਕੋਈ ਉਹਦੇ ਨਾਲ ਸਪੋਰਟ ਨਹੀਂ ਕਰਦਾ। ਤੇ ਇਕੱਲੀ ਇਹੀ Shiv Sena ਐਸੀ ਕਿਉਂ ਹੈ, ਇਹ ਸਾਰਿਆਂ ਦੇ ਐਂਟੀ ਹੋ ਕੇ ਚੱਲਦੇ ਨੇ? ਇਹੀ Shiv Sena ਵਾਲੇ ਐਸੇ ਕਿਉਂ ਨੇ, ਹਰ ਇੱਕ ਦਾ ਮੁੱਦਾ ਇਹ ਚੱਕਦੇ ਨੇ, ਹਰ ਇੱਕ ਦਾ ਮੁੱਦਾ ਇਹ ਚੱਕਦੇ ਨੇ। ਕਿਆ
ਲੇਕਿਨ ਤੁਹਾਨੂੰ ਢਾਹ ਲਾਉਣ ਵਾਸਤੇ ਹੋਊਗਾ ਮੇਰੇ ਖਿਆਲ ਨਾਲ ਕਿ ਤੁਸੀਂ ਜਾਲੀ ਹੋਵੋਗੇ ਯਾਰ।
ਚਲੋ ਇੱਕ ਛੋਟੀ ਜਿਹੀ ਗੱਲ, ਨਹੀਂ ਨਹੀਂ ਨਹੀਂ, ਇੱਕ ਸੱਚਾਈ, ਚਲੋ ਮੈਂ ਦੱਸ ਦਿੰਦਾ। ਇੱਕ ਜੇ ਗੱਲ ਹੋਰ ਕਰ ਲੈਂਦੇ ਆਪਾਂ, ਛੋਟੀ ਜਿਹੀ ਗੱਲ ਸੀ, ਇਮੀਗ੍ਰੇਸ਼ਨ ਦਾ ਮੁੱਦਾ ਚੱਕਿਆ ਗਿਆ ਸੀ ਇੱਕ, ਨੀਤਿਸ਼ ਘਈ ਦਾ ਮੈਟਰ। ਨੀਤਿਸ਼ ਘਈ ਦਾ ਮੈਟਰ ਦੇ ਵਿੱਚ 500 ਤੋਂ 600 ਕਰੋੜ ਦਾ ਕਹਿੰਦੇ ਪ੍ਰੋਜੈਕਟ ਸੀਗਾ ਕਿ ਇੰਨਾ ਸਿਸਟਮ ਚੱਲਿਆ, ਧਰਨਾ ਪ੍ਰਦਰਸ਼ਨ ਕੀਤਾ Shiv Sena ਪੰਜਾਬ ਨੇ, ਡੰਡੋਤ ਲਾ ਕੇ ਸਾਡੇ ਨੇੜੇ ਭਾਰਤਵਾਜੀ ਵੀ ਗਏ ਕਮਿਸ਼ਨਰ ਦਫ਼ਤਰ, ਐਡੀ ਮਿਹਨਤ ਕਰ।
ਉਹ ਖਬਰ ਮੈਂ ਵੀ ਕਿਤੇ ਜਗਰਾਉਂ ਪੁਲ ਤੇ ਧਰਨਾ ਲਾਇਆ ਸੀਗਾ ਮੈਂ।
ਬਿਲਕੁਲ ਬਿਲਕੁਲ ਬਿਲਕੁਲ, ਜਗਰਾਉਂ ਪੁਲ ਵਾਲਾ ਵੀ ਸੀਗਾ, ਹਰ ਪਾਸੇ ਲੱਗਿਆ ਸੀ, ਕਚਹਿਰੀ ਵੀ ਲੱਗਿਆ ਸੀਗਾ।
ਨਹੀਂ ਨਹੀਂ ਨਹੀਂ, ਉਹ ਜਗਰਾਉਂ ਪੁਲ ਵਾਲਾ ਧਰਨਾ ਨਹੀਂ, ਇਹ ਜਦੋਂ ਆਪਣਾ ਉੱਥੋਂ ਕਿਆ ਨਾਮ ਹੈ ਭਾਰਤ ਨਗਰ ਚੌਂਕ ਤੋਂ ਲੈ ਕੇ ਸੀਪੀ ਆਫਿਸ ਦੇ ਵਿੱਚ ਡੰਡਵਤ ਕਰਦੇ ਗਏ ਸੀਗੇ,
ਹਾਂ ਹਾਂ ਹਾਂ, ਫਿਰ ਉੱਥੇ ਪੈਸੇ ਲਿੱਤੇ ਗਏ, ਏਜੰਟ ਕੋਲ ਪੈਸੇ ਲਿੱਤੇ ਗਏ ਸੀਗੇ।
ਦੇਖੋ ਐਲੀਗੇਸ਼ਨ, ਇੱਕ ਮਿੰਟ ਮੈਂ ਗੱਲ ਮੁੱਕਦੀ ਕਰਦਾ, ਪਹਿਲਾਂ ਸੁਣੋ ਨਾ, ਐਲੀਗੇਸ਼ਨ ਕਿੱਦਾਂ ਲੱਗਿਆ?
ਐਲੀਗੇਸ਼ਨ ਲੱਗੇ ਸੀਗੇ, ਐਲੀਗੇਸ਼ਨ ਲਾਏ ਸੀ ਉਹਦੇ ਘਰ ਵਾਲਿਆਂ ਨੇ ਐਲੀਗੇਸ਼ਨ ਲਾਏ ਸੀ। ਕਿੱਡੇ ਐਲੀਗੇਸ਼ਨ?
ਚਲੋ ਮੈਂ ਕਹਿ ਦਿੰਦਾ ਕਿ ਐਲੀਗੇਸ਼ਨ ਹੇਮੰਤ ਠਾਕੁਰ ਨੇ ਲਾਏ। ਐਲੀਗੇਸ਼ਨ ਜਿਹੜਾ ਕਿਸੇ ਨੇ ਮੁੱਦਾ ਚੱਕਿਆ, ਨਿਤਿਸ਼ ਘਈ ਦੇ ਵਾਈਫ ਨੇ ਕਹਤਾ 10 ਲੱਖ ਦਾ ਮੁੱਦਾ, ਜੀ ਖਾਨ ਦੇ ਮੈਟਰ ਤੇ ਪ੍ਰਵੀਨ ਡੰਗ ਜੀ ਨੇ ਕਹਤਾ 10 ਲੱਖ ਦਾ ਮੁੱਦਾ, ਚਾਵਲਾ ਚਿਕਨ ਤੇ ਜਿਹੜਾ ਅਸੀਂ ਮੁੱਦਾ ਚੱਕਿਆ ਸੀਗਾ, ਸਾਨੂੰ ਸਾਈਡ ਤੇ ਕਰਕੇ ਮੰਦਰ ਦੇ ਨਾਮ ਦੀ ਗੱਲ ਕਰਤੀ ਕਿ ਮੰਦਰ ਦੇ ਨਾਂ ਤੇ ਪੈਸੇ ਦੇ ਦਿਓ, 5 ਲੱਖ ਦਾ ਮੁੱਦਾ। ਮਤਲਬ ਗੱਲਾਂ ਕਿੱਥੋਂ ਕਿੱਥੋਂ ਜਾਂਦੀਆਂ ਨੇ। ਇਹਨਾਂ ਦੇ ਬੰਦਿਆਂ ਦੇ ਵੀ ਪਰਚੇ ਸਾਰਿਆਂ ਨੇ, 2 ਨੰਬਰ ਦੇ ਪਰਚੇ, ਅਸਲੇ ਦੇ ਪਰਚੇ ਉਹਨਾਂ ਤੇ ਹੈਗੇ ਨੇ, ਹਾਲੇ ਵੀ ਪਾਰਟੀ 'ਚ ਹੈਗੇ ਨੇ। ਮਤਲਬ ਅਸੀਂ ਗਨਮੈਨ ਲੈਣ ਵਾਸਤੇ ਮਤਲਬ ਅਸੀਂ ਇੰਨਾ ਕੁ ਡਿੱਗ ਜਾਂਗੇ ਆਪਾਂ। ਮਤਲਬ ਸਾਡੀ ਪਾਰਟੀ ਦੇ ਵਿੱਚ ਜਿਹਨੂੰ ਮੈਂ ਕਹਿ ਦਿੰਦਾ ਕਿ ਜਿਹਨੂੰ ਥ੍ਰੈਟ ਹੈਗੀ ਆ ਕਿ ਗਨਮੈਨ ਦਿੱਤਾ ਜਾਵੇ, ਬਾਕੀ ਇਹ ਕੰਮ ਨਾ ਹੋਵੇ ਕਿ ਤੁਹਾਡੀ ਪਾਰਟੀ 'ਚ ਮਤਲਬ ਇਹਦੇ ਨੂੰ ਕੀ ਹੈ ਕਿ ਲਿਸਟ ਬਣਾ ਕੇ ਉੱਪਰ ਭੇਜ ਦਿਓ ਜੀ, ਅਸੀਂ ਤਾਂ ਕਹਿੰਦੇ ਸਾਡੇ ਗਨਮੈਨ ਆਉਣੇ ਚਾਹੀਦੇ ਆ। ਜਦੋਂ ਗਨਮੈਨ ਨਹੀਂ ਮਿਲੇ ਤਾਂ ਇਹ ਐਲੀਗੇਸ਼ਨ ਲਾਉਣ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ, ਇਹ ਸਾਡੇ ਨਾਲ ਦੋ ਨੌਜਵਾਨ ਸੀਗੇ, Shiv Sena ਸਮਾਜਵਾਦੀ ਤੋਂ ਸੀਗੇ, ਜਿਨ੍ਹਾਂ ਦਾ ਸਾਫ਼ ਇਹ ਕਹਿਣਾ ਹੈ ਕਿ Shiv Sena ਦੇ ਵਿੱਚ ਘਪਲੇਬਾਜ਼ੀ ਹੁੰਦੀ ਹੈ। ਲੇਕਿਨ ਤੁਸੀਂ ਵੀ ਸੁਣ ਲਿਆ ਕਿ Shiv Sena ਨੇ ਕਦੀ ਨਾ ਹਿੰਦੂ ਸਮਾਜ ਦੀ ਗੱਲ ਕੀਤੀ ਹੈ, ਨਾ ਹਿੰਦੂਆਂ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕੀਤੀ ਹੈ, ਨਾ ਹਿੰਦੂਆਂ ਦੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਦੀ ਗੱਲ ਕੀਤੀ ਹੈ। ਲੇਕਿਨ ਆਪਣੀ Shiv Sena ਬਣਾ ਕੇ ਨੋਦਰ ਖਾ ਬਣ ਜਾਂਦੇ ਨੇ। ਲੇਕਿਨ ਸਮਾਜ ਦਾ ਕਾਹਦਾ ਨਾਮ ਕੀਤਾ, ਸਮਾਜ ਦੇ ਵਿੱਚ ਕੀ ਨਾਮ ਕੀਤਾ? ਉਤੋਂ ਸਾਡੇ ਸਰਵਸ਼੍ਰੇਸ਼ਟ ਪ੍ਰਭੂ ਭੋਲੇ ਸ਼ੰਕਰ ਦਾ ਨਾਮ ਰੱਖ ਲਿੱਤਾ ਜਾਂਦਾ Shiv Sena, ਸ਼ਿਵ ਦੀ ਸੈਨਾ। ਲੇਕਿਨ ਡੀਜੀਪੀ ਸਾਹਿਬ, ਬਹੁਤ ਵਧੀਆ ਹੁਕਮ ਹੈ, ਫਰਮਾਨ ਹੈ ਤੁਹਾਡਾ, ਕਾਬਲੇ ਤਾਰੀਫ ਸਾਡੇ Ludhiana ਸੀਪੀ ਸਾਹਿਬ, ਕਾਬਲੇ ਤਾਰੀਫ ਸਾਡੇ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਸਾਹਿਬ, ਇਹਨਾਂ ਦੇ ਗਨਮੈਨ ਜ਼ਰੂਰ ਵਾਪਸੀ ਹੋਣੇ ਚਾਹੀਦੇ। ਗਨਮੈਨ ਇਸ ਕਰਕੇ ਵਾਪਸੀ ਹੋਣੇ ਚਾਹੀਦੇ ਨੇ ਕਿਉਂਕਿ ਇਹਨਾਂ ਨੇ ਫੋਕੀ ਸ਼ੋਹਰਤ ਲਿੱਤੀ ਹੁੰਦੀ, ਫੋਕੇ ਹਵਾ ਦੇ ਵਿੱਚ ਤੀਰ ਮਾਰੇ ਹੁੰਦੇ ਨੇ। ਅਗਰ ਸਮਾਜ ਦੀ ਗੱਲ ਕੀਤੀ ਜਾਵੇ, ਨਾ ਇਹ ਕੋਈ ਐਮਪੀ ਨਾ ਕੋਈ ਐਮਐਲਏ ਨੇ, ਵੱਡੀ ਵੱਡੀ ਜਿਪਸੀਆਂ ਦੇ ਵਿੱਚ ਬਹਿ ਕੇ ਗੇੜੀਆਂ ਰੂਟ ਤੇ ਮਾਰਨੀਆਂ ਤੇ ਆਪਣਾ ਪ੍ਰਭਾਵ ਪਾਣਾ ਇੱਕ ਗਲਤ ਗੱਲ ਹੋ ਜਾਂਦੀ ਆ। ਹੁਣ ਦੇਖਦੇ ਹਾਂ ਕਿ ਸਾਰਿਆਂ ਦੇ ਗਨਮੈਨ ਵਾਪਸੀ ਜਾਣਗੇ ਕਿ ਇਹਨਾਂ ਨੂੰ ਇੱਕ ਅਕਲ ਵੀ ਆ ਜੂਗੀ ਕਿ Shiv Sena ਦੇ ਵਿੱਚ ਰਹਿਣਾ ਤੇ ਬਣਾਉਣਾ ਤੇ ਹਿੰਦੂਆਂ ਦੇ ਕਾਬਿਲ ਤਾਰੀਫ ਕੰਮ ਵੀ ਕਰਨਾ ਪੈਣਾ, ਸਮਾਜ ਲਈ ਅਨੋਖਾ ਇੱਕ ਕਾਰਜ ਵੀ ਕਰਨਾ ਪਏਗਾ। Ludhiana ਤੋਂ ਕੈਮਰਾਮੈਨ ਧਰਮੇ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.